Vaisakhi ਖਾਲਸਾ ਸਾਜਨਾ ਦਿਵਸ, ਇਹ ਤਾਂ ਕੋਈ ਦਿਨ ਭੁੱਲ ਹੀ ਨਹੀਂ ਸਕਦੇ। ਦਰਬਾਰ ਸਜਦਾ ਏ, ਗੁਰੂ ਸਾਹਿਬ ਜੀ ਦਾ ਤਖਤ ਸਾਹਮਣੇ ਸਜਿਆ ਤੇ ਮਹਾਰਾਜ ਪੂਰੇ ਤਿਆਰ ਬਰ ਤਿਆਰ ਹੋ ਕੇ ਹੱਥ ਵਿੱਚ ਨੰਗੀ ਸ਼ਮਸ਼ੀਰ ਲੈ ਕੇ ਬਾਹਰ ਆਉਂਦੇ ਨੇ ਵਿਸਾਖੀ ਵਾਲੇ ਦਿਨ, ਤੇ ਬਾਹਰ ਆ ਕੇ ਇੱਕੋ ਹੀ ਉਹ ਗੱਲ ਕਹਿੰਦੇ ਨੇ ਵੀ ਸੀਸ ਚਾਹੀਦਾ। ਪੰਜ ਪਿਆਰਿਆਂ ਸਾਹਿਬਾਨ ਦੀ ਪਤਾ ਹੋਣਾ ਚਾਹੀਦਾ ਸਾਨੂੰ ਪਰਿਭਾਸ਼ਾ ਵੀ ਕਿੱਡੀ ਵੱਡੀ ਹੈ। ਗੁਰੂ ਸਾਹਿਬ ਜੀ ਨੇ ਖਾਲਸਾ ਬਣਾਇਆ, ਖਾਲਸੇ ਨੂੰ ਸੰਤ ਤੇ ਸਿਪਾਹੀ ਬਣਾਇਆ। ਗੁਰੂ ਸਾਹਿਬ ਜੀ ਨੇ ਦੇਖਿਆ ਵੀ ਜੇ ਗੁਲਾਮੀ ਦੀਆਂ ਜੰਜੀਰਾਂ ਪੱਟਣੀਆਂ, ਇਹ ਦੇਸ਼ ਨੂੰ ਗੁਲਾਮੀ ਚੋਂ ਕੱਢਣਾ ਸੱਤ ਸੌ ਸਾਲ ਦੀ ਚੋਂ, ਤਾਂ ਇਹਨਾਂ ਨੂੰ ਗਿੱਦੜਾਂ ਤੋਂ ਸ਼ੇਰ ਬਣਾਉਣਾ ਪੈਣਾ, ਸਵਾ ਲੱਖ ਨਾਲ ਲੜਾਉਣਾ ਪੈਣਾ।
ਹੂੰ। ਤੇ ਇੱਕ ਵਿਸਾਖੀ ਵਾਲੇ ਦਿਨ ਨਾ ਇਸ਼ਨਾਨ ਕਰਨ ਜਾਂਦੇ ਆ ਬੱਚੇ, ਤਾਂ ਉਹਦੇ ਪਿੱਛੇ ਕੀ ਇਤਿਹਾਸ ਹੈ ਕਿ ਵਿਸਾਖੀ ਵਾਲੇ ਦਿਨ ਹੀ ਕਿਉਂ?
ਜੀ। ਆਪਾਂ ਰੋਜ਼ ਕਰਦੇ ਹਾਂ ਵੀ ਮਹਾਰਾਜ ਨੇ ਅਰਦਾਸ 'ਚ ਦੱਸਿਆ ਵੀ ਜੁਗੋ ਜੁਗ ਅਟਲ ਨੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ, ਵੀ ਗੁਰੂ ਘਰਾਂ ਦੇ ਇਸ਼ਨਾਨ ਦਰਸ਼ਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਿਸਾਖੀ ਦੀਆਂ ਲੱਖ ਲੱਖ ਵਧਾਈਆਂ।
ਤੁਹਾਨੂੰ ਵੀ ਜੀ, ਸਮੁੱਚੇ ਜਗਤ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਕੋਟਾਨ ਕੋਟ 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 ਮੁਬਾਰਕਾਂ ਵਧਾਈਆਂ, ਮਹਾਰਾਜ ਕਿਰਪਾ ਕਰਨ ਜੀ।
ਤੁਸੀਂ ਕਿਹਾ ਖਾਲਸਾ ਸਾਜਨਾ ਦਿਵਸ ਦੀਆਂ ਵਧਾਈਆਂ, ਤਾਂ ਕੀ ਸੀ ਇਤਿਹਾਸ, ਵਿਸਾਖੀ ਕਿਉਂ ਨਾਮ ਪਿਆ, ਕਿਉਂ ਮਨਾਈ ਜਾਂਦੀ ਹੈ ਵਿਸਾਖੀ?
ਜੀ ਜੀ। ਦੇਖੋ, ਵਿਸਾਖੀ ਖਾਲਸਾ ਸਾਜਨਾ ਦਿਵਸ, ਇਹ ਤਾਂ ਕੋਈ ਦਿਨ ਭੁੱਲ ਹੀ ਨਹੀਂ ਸਕਦੇ।
ਹੂੰ
ਕਹਿ ਲਓ ਵੀ ਜਿੰਨਾ ਟਾਈਮ ਇਹ ਦੁਨੀਆ ਰਹੂਗੀ ਤਾਂ ਇਹ ਦਿਨ ਯਾਦ ਰੱਖਿਆ ਜਾਣਾ, ਕਿਉਂ ਕਰਕੇ ਖਾਲਸੇ ਦਾ ਜਨਮ ਜਿਸ ਦਿਨ ਗੁਰੂ ਸਾਹਿਬ ਜੀ ਨੇ ਪੰਜ ਪਿਆਰੇ ਸਾਜੇ ਨੇ, ਜਾਤਾਂ ਪਾਤਾਂ ਦਾ ਕੋਹੜ ਵੱਢਿਆ ਏ, ਅਤੇ ਖਾਲਸਾ ਸਾਜਨਾ ਦਿਵਸ ਤਾਂ ਹੀ ਕਿਹਾ ਜਾਂਦਾ। ਅਤੇ ਨਾਲ ਵਿਸਾਖੀ ਵੀ ਕਿਉਂ ਕਰਕੇ ਆਮ ਆਪਣੇ ਤੁਹਾਨੂੰ ਪਤਾ ਜਿਹੜੇ ਆਪਣੇ ਖੇਤੀਬਾੜੀ ਨਾਲ ਸੰਬੰਧਿਤ ਪਿੰਡਾਂ ਦੇ ਵਿੱਚ ਹੁਣ ਵੀ ਤੁਸੀਂ ਆਏ ਹੋ ਅਤੇ ਦੇਖੋ ਕਿੰਨੀ ਰੌਣਕ ਆ ਨਾ ਵੀ ਖੇਤਾਂ ਦੇ ਵਿੱਚ।
ਹੂੰ
ਜੇ ਆਪਾਂ ਆਪਣੀ ਅੱਖ ਨਾਲ ਵੇਖੀਏ ਨਾ, ਆਪਣੇ ਪੰਜਾਬ ਵਿੱਚ ਹੀ ਇੰਨਾ ਕੁਛ, ਆਪਣਾ ਪੰਜਾਬ ਹਰਿਆ ਭਰਿਆ, ਪੂਰੇ ਵਰਲਡ 'ਚ ਇਹੋ ਜਿਹੀ ਧਰਤੀ ਨਹੀਂ ਕਿਤੇ ਹੈਗੀ ਜਿੱਥੇ ਗੁਰੂਆਂ ਪੀਰਾਂ ਨੇ ਜਨਮ ਲਿਆ ਹੋਵੇ।
ਹੂੰ
ਪੀਰ ਵੀ ਰਹੇ ਨੇ, ਗੁਰੂ ਪੀਰ, ਪਤਾ ਨਹੀਂ ਕਿੰਨੇ ਭਗਤ ਸਾਹਿਬਾਨ ਹੈ ਨਾ, ਦੇਵੀ ਦੇਵਤੇ, ਅਤੇ ਆਪਾਂ ਇੰਨੇ ਪਵਿੱਤਰ ਅਸਥਾਨ 'ਤੇ ਰਹਿੰਦੇ ਹਾਂ। ਮੈਂ ਤਾਂ ਪੰਜਾਬ ਦੀ ਧਰਤੀ ਨੂੰ ਹਮੇਸ਼ਾ ਨਤਮਸਤਕ ਹੀ ਹਾਂ।
ਹੂੰ
ਅਤੇ ਵਿਸਾਖੀ ਵਾਲੇ ਦਿਨਾਂ ਦੇ ਵਿੱਚ ਅਕਸਰ ਹੀ ਹੁੰਦਾ ਸੀਗਾ ਵੀ ਜਿਹੜੀ ਫਸਲ ਬੀਜੀ ਹੁੰਦੀ ਸੀ ਉਹਦੀ ਵਢਾਈ ਵੀ ਹੁੰਦੀ ਸੀਗੀ, ਅਤੇ ਉਹਨੂੰ ਦਿਨਾਂ ਦੇ ਵਿੱਚ ਫਿਰ ਘਰਾਂ ਦੇ ਵਿੱਚ ਕਹਿ ਲਓ ਵੀ ਮਾਇਆ ਆਉਣੀ ਹੈ ਨਾ, ਆਪਣੀ ਮਿਹਨਤ ਆਉਣੀ, ਜਿਹੜਾ ਕਿਸਾਨ ਮਜ਼ਦੂਰ ਸਾਰਾ ਆਪਦਾ ਦਿਨ ਰਾਤ ਇੱਕ ਕਰਕੇ ਫਸਲ ਨੂੰ ਪਾਲਦੇ ਨੇ ਅਤੇ ਫਿਰ ਵੱਢਦੇ ਨੇ ਅਤੇ ਫਿਰ ਉਹ ਮਾਇਆ ਆਉਂਦੀ ਹੈ ਘਰਾਂ ਦੇ ਵਿੱਚ।
ਹੂੰ ਹੂੰ
ਇਹ ਵੀ ਵਿਸਾਖੀ ਦਾ ਨਾਲ ਨਾਲ ਇੱਕ ਇਤਿਹਾਸ ਆ।
ਹੂੰ
ਅਤੇ ਬਾਕੀ ਖਾਲਸਾ ਸਾਜਨਾ ਦਿਵਸ ਤਾਂ ਇਹ ਤਾਂ ਪੰਜ ਪਿਆਰੇ ਸਾਹਿਬਾਨਾਂ ਦਾ ਇਤਿਹਾਸ ਜੋ ਕਦੇ ਭੁਲਾਇਆ ਨਹੀਂ ਜਾਣਾ। ਆਪਾਂ ਹੁਣ ਵਿਚਾਰ ਕਰਾਂਗੇ ਹੀ ਵੀ ਖਾਲਸਾ ਸਾਜਨਾ ਦਿਵਸ ਤਾਂ ਆਪਾਂ ਕਹਿੰਦੇ ਹੀ ਆ, ਆਪਾਂ ਵਿਸਾਖੀ ਦੀਆਂ ਸਾਰੇ ਜਗਤ ਨੂੰ ਵਧਾਈਆਂ ਵੀ ਦਿੱਤੀਆਂ ਨੇ, ਪਰ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਅਸਲ 'ਚ ਖਾਲਸਾ ਸਾਜਨਾ ਦਿਵਸ ਕੀ ਆ, ਇਹੋ ਜਿਹਾ ਵਿਸਾਖੀ 'ਤੇ ਕੀ ਹੋਇਆ ਸੀਗਾ, ਉਹ ਆਪਾਂ ਨੂੰ ਪਤਾ ਹੋਣਾ ਚਾਹੀਦਾ।
ਹੂੰ ਹੂੰ ਹੂੰ
ਅਤੇ ਅੱਜ ਕੱਲ੍ਹ ਦਾ ਸੋਸ਼ਲ ਮੀਡੀਆ ਦਾ ਯੁੱਗ ਆ ਅਤੇ ਆਪਾਂ ਇੱਥੋਂ ਬੈਠੇ ਬੈਠੇ ਸਾਰੇ ਦੁਨੀਆ ਦੇ ਵਿੱਚ ਆਪਣੀ ਸਾਂਝ ਪਾ ਸਕਦੇ ਹਾਂ।
ਹੂੰ
ਸੋ ਇਹ ਇੱਕ ਕਰਾਮਾਤ ਹੀ ਆ ਅਤੇ ਇਹਦਾ ਚੰਗੇ ਪਾਸੇ ਲਾਹਾ ਲੈਣਾ ਚਾਹੀਦਾ। ਅਤੇ ਖਾਲਸਾ ਸਾਜਨਾ ਦਿਵਸ ਦਾ ਜਿਹੜਾ ਇਤਿਹਾਸ ਆ ਉਹ ਤਾਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੋਂ ਹੀ ਸ਼ੁਰੂ ਹੋ ਗਿਆ ਜੀ।
ਜਦੋਂ ਚੌਦਾਂ ਸੌ ਉਣਹੱਤਰ ਈਸਵੀ ਨੂੰ ਗੁਰੂ ਸਾਹਿਬ ਜੀ ਨੇ ਅਵਤਾਰ ਧਾਰਿਆ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਕਿਉਂ ਕਰਕੇ ਉਸ ਟਾਈਮ 'ਚ ਜਗਤ ਵਿੱਚ ਮਿੱਟੀ ਧੁੰਦ ਮਤਲਬ ਬੜਾ ਅੰਧੇਰਾ ਸੀਗਾ। ਜਾਤਾਂ ਪਾਤਾਂ ਦੇ ਨਾਮ 'ਤੇ ਜਿਹੜੀ ਆਪਣੀਆਂ ਔਰਤਾਂ ਨੇ ਉਹਨਾਂ ਨੂੰ ਪੈਰ ਦੀ ਜੁੱਤੀ ਦੇ ਸਮਾਨ ਸਮਝਿਆ ਜਾਂਦਾ ਸੀ, ਉਹਨਾਂ ਦੇ ਕਿਰਦਾਰਾਂ ਦੀ ਇੱਜ਼ਤ ਨਹੀਂ ਕੀਤੀ ਜਾਂਦੀ ਸੀ।
ਹੂੰ।
ਇੰਨਾ ਮਾੜਾ ਦੌਰ ਸੀ ਅਤੇ ਇੰਨਾ ਮਾੜਾ ਸਮਾਂ ਸੀ।
ਹੂੰ।
ਤਾਂ ਹੀ ਗੁਰੂ ਸਾਹਿਬ ਜੀ ਨੂੰ ਅਵਤਾਰ ਧਾਰ ਕੇ ਆਉਣਾ ਪਿਆ ਵੀ ਅਕਾਲ ਪੁਰਖ ਨੂੰ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਹੈ ਨਾ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਇਹ ਗੁਰਬਾਣੀ 'ਚ ਤੁਕਾਂ ਆਉਂਦੀਆਂ ਨੇ ਗੁਰੂ ਸਾਹਿਬ ਜੀ ਬਾਰੇ ਵੀ ਆਪ ਨਰਾਇਣ ਨੇ ਕਲਾ ਧਾਰ ਕੇ ਜੱਗ ਵਿੱਚ ਪ੍ਰਕਾਸ਼ ਕੀਤਾ।
ਹੂੰ।
ਅਤੇ ਮਹਾਰਾਜ ਦਾ ਪ੍ਰਕਾਸ਼ ਹੋਣ ਨਾਲ ਹੀ ਜਿਵੇਂ ਜਿਵੇਂ ਗੁਰੂ ਸਾਹਿਬ ਜੀ ਦਾ ਜੀਵਨ ਬਚਪਨ ਆਇਆ, ਬਚਪਨ ਵਿੱਚ ਹੀ ਉਹਨਾਂ ਨੇ ਜਿਹੜੇ ਜਿਹਨੂੰ ਕਹਿੰਦੇ ਪੜ੍ਹਨ ਪਾਇਆ ਸੀ, ਪਰ ਉਹਨਾਂ ਨੇ ਪਾਂਡੇ ਨੂੰ ਹੀ ਪੜ੍ਹਾਤਾ। ਉਹ ਟੀਚਰ ਕੀ ਦੱਸਦੇ ਸੀ, ਉਹਨਾਂ ਨੇ ਜਦੋਂ ਇੱਕ ਓੰਕਾਰ ਵਾਇਆ ਅਤੇ ਵੀ ਇੱਕ ਦੇ ਅਧੀਨ ਹੀ ਆ।
ਹੂੰ।
ਹੁਣ ਆਪਾਂ ਕਹਿੰਦੇ ਵੀ ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਪਾਏ ਸ਼ਿਵਜੂ ਅਵਤਰਾ। ਗੁਰਬਾਣੀ 'ਚ ਚੌਪਈ ਸਾਹਿਬ 'ਚ ਤੁਕ ਆਉਂਦੀ ਆ, ਮਹਾਰਾਜ ਕਹਿੰਦੇ ਵੀ ਕਾਲ ਦੇ ਅਧੀਨ ਭਾਵੇਂ ਬ੍ਰਹਮਾ ਜੀ ਹੋਏ ਸੀ, ਭਾਵੇਂ ਵਿਸ਼ਨੂੰ ਜੀ ਹੋਏ ਸੀ ਉਦੋਂ ਪਹਿਲਾਂ ਵੀ, ਉਹ ਵੀ ਉਹਦੇ ਅਧੀਨ ਹੋ ਕੇ ਆਏ ਨੇ ਅਤੇ ਉਹਦੇ ਅਧੀਨ ਹੋ ਕੇ ਚਲੇ ਗਏ ਨੇ। ਚੰਡੀ ਦੀ ਵਾਰ 'ਚ ਵੀ ਮਹਾਰਾਜ ਕਹਿੰਦੇ ਹੀ ਆ ਵੀ ਤੈਹੀਂ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ, ਤੇ ਤੂੰ ਹੀ ਬਲਰਾਮ ਲੈ ਨਾਲ ਬਾਣਾਂ ਦੇ ਸਰਕਾਇਆ, ਤੇ ਇੱਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਰਾਇਆ, ਵੱਡੇ ਵੱਡੇ ਮਨ ਦੇਵਤੇ ਕਈ ਜੁਗਤ ਨੀ ਤਨ ਤਾਇਆ, ਕਿੰਨੀ ਤੇਰਾ ਅੰਤ ਨਾ ਪਾਇਆ।
ਹੂੰ।
ਮਹਾਰਾਜ ਕਹਿੰਦੇ ਵੀ ਤੇਥੋਂ ਹੀ ਬਲ ਲੈ ਕੇ ਸ਼੍ਰੀ ਰਾਮ ਜੀ ਨੇ ਰਾਵਣ ਨੂੰ ਮਾਰਿਆ, ਸ਼੍ਰੀ ਕ੍ਰਿਸ਼ਨ ਜੀ ਨੇ ਉਹਨਾਂ ਨੂੰ ਜਿਹੜੇ ਨਾ ਜਿਹੜੇ ਹੋਏ ਨੇ ਜਿਨ੍ਹਾਂ ਦਾ ਉਹਨਾਂ ਨੇ ਖਾਤਮਾ ਕੀਤਾ।
ਹੂੰ।
ਮਹਾਰਾਜ ਕਹਿੰਦੇ ਪਾਵਰ ਤਾਂ ਇੱਕ ਤੋਂ ਹੀ ਲੈ ਰਹੇ ਨੇ ਨਾ, ਵੀ ਹੈ ਤਾਂ ਸਾਰੇ ਇੱਕ ਦੇ ਅਧੀਨ ਹੀ ਨੇ।
ਹੂੰ।
ਇਹ ਚੀਜ਼ ਬੜੀ ਜ਼ਰੂਰੀ ਨੇ। ਅੱਜ ਦੇ ਸਮੇਂ 'ਚ ਆਪਾਂ ਬਹੁਤ ਵਖਰੇਵੇਂ ਪੈ ਗਏ ਨੇ। ਆਪਾਂ ਭਾਵੇਂ ਐਡੇ ਵੱਡੇ ਮਹਾਨ ਇਤਿਹਾਸ ਦੇ ਆਪਾਂ ਸੁਪੁੱਤਰ ਹਾਂ, ਆਪਾਂ ਨੂੰ ਐਡਾ ਵਿਲੱਖਣਤਾ, ਐਡੀ ਗੁਰਮਈ ਅਣਖੀਲਾ ਇਤਿਹਾਸ ਮਿਲਿਆ, ਪਰ ਆਪਾਂ ਨੂੰ ਆਪਣੇ ਮੂਲ ਦਾ ਪਤਾ ਹੀ ਨਹੀਂ। ਤਾਂ ਹੀ ਸ਼ਾਇਦ ਆਪਾਂ ਵਰਤੇ ਜਾਂਦੇ ਹਾਂ, ਤਾਂ ਹੀ ਆਪਾਂ ਵਰਤ ਕੇ ਆਪਣਾ ਆਪ ਲੁਟਾ ਪਾਉਂਦੇ ਹਾਂ। ਸਾਡੀ ਨੌਜਵਾਨੀ ਪੀੜ੍ਹੀ ਜਦੋਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਵਾਰਸ ਕਿਹਨਾਂ ਦੇ ਹਾਂ, ਤਾਂ ਫਿਰ ਉਹ ਥਾਂ ਥਾਂ 'ਤੇ ਇੱਧਰ ਜਾਂਦੇ ਨੇ।
ਹੂੰ।
ਪਰ ਜਦੋਂ ਪਤਾ ਲੱਗਦਾ ਵੀ ਅਸੀਂ ਤਾਂ ਆਪ ਹੀ ਏਡੇ ਵੱਡੇ ਇਤਿਹਾਸ ਦੇ ਮਾਲਕ ਹਾਂ, ਪਰ ਉਹ ਪਤਾ ਨਹੀਂ।
ਹੂੰ।
ਅਤੇ ਆਪਣਾ ਮੇਨ ਮਕਸਦ ਹੀ ਇਹ ਆ, ਹੋਰ ਆਪਾਂ ਕੋਈ ਆਪਣੀ ਕੋਈ ਫੇਮ ਲਈ, ਪਬਲਿਸਿਟੀ ਲਈ ਨਹੀਂ ਆਪਾਂ ਇਹ ਚੀਜ਼ਾਂ ਕਰਦੇ।
ਹੂੰ।
ਆਪਣਾ ਇੱਕੋ ਹੀ ਮਕਸਦ ਸੀ ਏਕਤਾ ਮਿਸ਼ਨ ਦਾ, ਜੋ ਮਨੁੱਖਤਾ ਦੀ ਭਲਾਈ ਅਤੇ ਜੋ ਚੰਗੇ ਸੰਦੇਸ਼ ਹੈ ਜਿਹਦੇ ਨਾਲ ਇੱਕ ਹੋਵੇ ਦੁਨੀਆ, ਅਤੇ ਉਹਦੇ ਲਈ ਆਪਾਂ ਇਹ ਪੋਡਕਾਸਟ ਜਾਂ ਕੋਈ ਇੰਟਰਵਿਊ ਵਗੈਰਾ ਕਰਦੇ ਹਾਂ। ਹੋਰ ਆਪਣਾ ਕੋਈ ਮਕਸਦ ਜਾਂ ਮਨੋਰਥ ਨਹੀਂ ਜੀ। ਅਤੇ ਮਹਾਰਾਜ ਨੇ ਵੇਖ ਲਿਆ ਸੀਗਾ ਵੀ ਜੇ ਇਸ ਕੌਮ ਸੱਤ ਸੌ ਸਾਲ ਤੋਂ ਆਪਾਂ ਗੁਲਾਮ ਹੋ ਗਏ ਸੀਗੇ, ਸੱਤ ਸੌ ਸਾਲ ਦੇਸ਼ ਵਿੱਚ ਆਜ਼ਾਦੀ ਨਹੀਂ ਆਈ ਸੀ।
ਹੂੰ।
ਆਜ਼ਾਦੀ ਦਾ ਮਤਲਬ ਕਿ ਘਰਾਂ ਵਿੱਚ ਰੌਣਕ ਨਹੀਂ ਆਈ ਸੀ। ਜੇ ਆਪਾਂ ਗੁਲਾਮ ਆ ਤਾਂ ਉੱਥੇ ਤੁਸੀਂ ਖੁਸ਼ ਨਹੀਂ ਰਹਿ ਸਕਦੇ। ਤੁਸੀਂ ਆਪਣੇ ਪਰਿਵਾਰ ਨਾਲ, ਆਪਣੇ ਮਾਵਾਂ, ਆਪਣੇ ਬਾਪੂ ਜੀ, ਦਾਦੇ, ਦਾਦੀਆਂ, ਪੜਦਾਦੇ, ਉਹਨਾਂ ਨਾਲ ਤੁਸੀਂ ਖੁਸ਼ੀਆਂ ਦੇ ਪਲ ਕੀ ਮਾਣੋਗੇ ਜਦੋਂ ਤੁਹਾਨੂੰ ਆਜ਼ਾਦੀ ਨਹੀਂ? ਕਦੋਂ ਵੀ ਤੁਹਾਡਾ ਸ਼ੋਸ਼ਣ ਹੋ ਸਕਦਾ, ਕਦੋਂ ਵੀ ਆਪਣੇ ਨਾਲ ਮਾੜਾ ਹੋ ਸਕਦਾ ਸੀ।
ਹੂੰ।
ਇਸ ਤਰ੍ਹਾਂ ਦਾ ਸਮਾਂ ਸੀ ਉਹ। ਆਮ ਬੰਦੇ ਦੀ ਇੱਥੋਂ ਤੱਕ ਕਿ ਜਿਹੜੇ ਵੱਡੇ ਵੱਡੇ ਘਰਾਂ 'ਚ ਜਿਨ੍ਹਾਂ ਦੇ ਜਨਮ ਹੋ ਗਏ, ਬਸ ਉਹਨਾਂ ਦੀ ਸੁਣੀ ਜਾਂਦੀ ਸੀ। ਆਮ ਘਰ ਦੇ ਵਿੱਚ ਉਹਨੂੰ ਸ਼ੂਦਰ ਕਹਿ ਦਿੰਦੇ ਸੀ, ਉਹਨੂੰ ਕਹਿੰਦੇ ਸੀ ਇਹਨੂੰ ਮੰਦਰ 'ਚ ਹੀ ਨਾ ਵੜਨ ਦਿਓ।
ਹੂੰ।
ਇੰਨਾ ਮਾੜਾ ਸਮਾਂ ਸੀਗਾ। ਫਿਰ ਗੁਰੂ ਸਾਹਿਬ ਜੀ ਨੇ ਆਏ, ਇੱਕ ਓੰਕਾਰ ਦਾ ਹੋਕਾ ਦਿੱਤਾ।
ਹੂੰ
ਗੁਰੂ ਸਾਹਿਬ ਨੇ ਮਾਰਿਆ ਸਿੱਕਾ ਜਗਤ ਮੈਂ, ਮਹਾਰਾਜ ਦੇ ਵਾਰੀ ਆਉਂਦਾ ਨਾ, ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਸਾਹਿਬ ਜੀ ਦੇ ਅਵਤਾਰ ਧਾਰਨ ਤੋਂ ਬਾਅਦ 'ਚ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ। ਉਸ ਟਾਈਮ ਦੀ ਸਰਕਾਰ, ਕਿਉਂ ਕਰਕੇ ਜਿਹੜਾ ਇਹ ਸਾਰਾ ਵਿਸਾਖੀ ਦਾ ਜਾਂ ਜਿੰਨੀਆਂ ਕੁਛ ਵੀ ਆਪਾਂ ਇਤਿਹਾਸ 'ਚ ਆਉਣੀਆਂ, ਉਹ ਤਾਂ ਹੀ ਆਉਂਦੀਆਂ ਨੇ, ਕਿਉਂ ਕਰਕੇ ਔਰੰਗਜ਼ੇਬ ਤੱਕ ਇੰਨੀ ਕਰੂਰਤਾ ਹੋ ਗਈ ਸੀਗੀ ਰਾਜਨੀਤੀ ਦੇ ਵਿੱਚ ਕਿ ਉਹ ਬੱਚਿਆਂ ਤੱਕ ਨੂੰ ਨਹੀਂ ਬਖਸ਼ਦੇ ਸੀਗੇ।
ਹੂੰ
ਉਹ ਸਮਾਂ ਆਉਣਾ, ਪਰ ਉਹਦੀ ਇੱਕ ਮੁੱਢ ਤਾਂ ਜੇ ਆਪਾਂ ਮੁੱਢ ਨਾ ਦੱਸਾਂਗੇ ਸੰਗਤਾਂ ਨੂੰ, ਫਿਰ ਪਤਾ ਨਹੀਂ ਲੱਗਣਾ ਵੀ ਵਿਸਾਖੀ ਦਾ ਮਤਲਬ ਕੀ ਹੈ ਤੇ ਕਿਉਂ ਖਾਲਸਾ ਸਾਜਣਾ ਪਿਆ।
ਹੂੰ
ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਚਾਰ ਉਦਾਸੀਆਂ ਕੀਤੀਆਂ, ਇਸ ਜਗਤ ਨੂੰ ਤਾਰਿਆ। ਉਸ ਟਾਈਮ ਬਾਬਰ ਕਹਿੰਦੇ ਬਾਬੇ ਕੇ ਬਾਬਰ ਕੇ ਦੋ ਹੋ ਗਏ ਸੀ ਵੀ ਬਾਬੇ ਕੇ ਤੇ ਬਾਬਰ ਕੇ, ਮਤਲਬ ਬਾਬਰ ਤੋਂ ਬਾਅਦ ਸ਼ਾਹਜਹਾਨ ਇੱਕ ਸਰਕਾਰਾਂ ਜਿਵੇਂ ਇੱਕ ਦੇਸ਼ ਦੀਆਂ ਹਕੂਮਤ ਆ, ਉਹਦੇ ਬਾਦਸ਼ਾਹ ਨੇ ਉਹ। ਤੇ ਬਾਬਰ ਤੋਂ ਬਾਅਦ ਜਿਵੇਂ ਜਿਵੇਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਸਮਾਂ ਆਇਆ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਸਮਾਂ ਆਇਆ, ਤਾਂ ਉਹਨਾਂ ਦੀ ਗੱਦੀ 'ਤੇ ਵੀ ਗਾਂਹ ਜਿਹੜੇ ਅਕਬਰ ਆਏ ਨੇ ਉਹ ਬੜੇ ਵਧੀਆ ਹੋਏ ਨੇ, ਕਿਉਂ ਕਰਕੇ ਉਹਨਾਂ ਦਾ ਇਤਿਹਾਸ ਚੰਗੇ ਨੂੰ ਚੰਗਾ ਹੀ ਕਹਿਣਾ, ਚੰਗੇ ਨੂੰ ਆਪਾਂ ਚੰਗਾ ਹੀ ਕਹਿਣਾ।
ਹੂੰ
ਉਹ ਵੀ ਭਾਵੇਂ ਮੁਗਲਾਂ ਵਿੱਚ ਸੀ, ਪਰ ਉਹਨਾਂ ਦਾ ਰਾਜ ਏਕਤਾ ਦਾ ਰਾਜ ਰਿਹਾ ਅਤੇ ਉਹਨਾਂ ਦਾ ਵੀ ਸੰਬੰਧ ਵਧੀਆ ਰਹੇ ਵੀ ਦੁਨੀਆ ਵਿੱਚ ਖੂਨ ਖਰਾਬਾ ਨਹੀਂ ਹੋਇਆ। ਫਿਰ ਗੁਰੂ ਰਾਮਦਾਸ ਪਾਤਸ਼ਾਹ ਜੀ ਗੱਦੀ 'ਤੇ ਬਹਿੰਦੇ ਨੇ, ਨਿਮਰਤਾ ਦੇ ਪੁੰਜ। ਇੱਥੇ ਵੀ ਇੱਕ ਬੜੀ ਗੱਲ, ਅੱਜ ਕੱਲ੍ਹ ਤੁਸੀਂ ਅਕਸਰ ਕਹਾਵਤ ਸੁਣੀ ਹੋਊਗੀ, ਸਹੁਰੇ ਘਰ ਜਵਾਈ ਕੁੱਤਾ, ਭੈਣ ਘਰ ਭਾਈ ਕੁੱਤਾ। ਆਪਣੇ ਲੋਕ ਇੱਕ ਕਹਾਵਤ ਬਣਾ ਲਈ ਲੋਕਾਂ ਨੇ ਇੱਕ ਇਹ ਰਿਸ਼ਤਿਆਂ ਦੇ, ਪਰ ਅਸਲ 'ਚ ਇਹ ਨਹੀਂ ਵੇਖਦੇ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਸ਼੍ਰੀ ਹਰਿਮੰਦਰ ਸਾਹਿਬ ਉੱਥੇ ਜਿੱਥੇ ਰਹਿੰਦੇ ਸੀਗੇ, ਉਹ ਉਹਨਾਂ ਦੇ ਸਹੁਰੇ ਸੀਗੇ, ਅਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਪਣੇ ਭੈਣ ਦੇ ਘਰ, ਮਤਲਬ ਸੁਲਤਾਨਪੁਰ ਲੋਧੀ ਮਹਾਰਾਜ ਨੇ ਜਿੱਥੇ ਤੇਰ੍ਹਾਂ ਤੇਰ੍ਹਾਂ ਤੋਲੇ ਨੇ ਵੇਈ ਨਦੀ ਦੇ ਵਿੱਚ ਮਹਾਰਾਜ ਅਲੋਪ ਹੋਏ ਨੇ, ਇੱਕ ਓਂਕਾਰ ਦਾ ਹੋਕਾ ਲਾਇਆ, ਨਾ ਹਮ ਹਿੰਦੂ ਨਾ ਮੁਸਲਮਾਨ, ਲਾ ਕੇ ਪਿੰਡ ਪ੍ਰਾਨ।
ਹੂੰ ਹੂੰ
ਅਤੇ ਉਹ ਮਹਾਰਾਜ ਦਾ ਜਿਹੜਾ ਸਾਰਾ ਇਤਿਹਾਸ ਸੀ, ਉਹ ਜਦ ਦੇਖ ਗਏ ਤਾਂ ਫਿਰ ਉਹ ਭੈਣ ਘਰੇ ਤਾਂ ਮਹਾਰਾਜ ਆਪ ਰਹੇ ਨੇ। ਵੀ ਆਪਾਂ ਕਹਾਵਤਾਂ ਪਿੱਛੇ ਲੱਗ ਜਾਂਦੇ ਹਾਂ, ਮਤਲਬ ਨਹੀਂ ਸੋਚਦੇ ਵੀ ਇਹਨਾਂ ਦਾ ਮਤਲਬ ਕੀ ਬਣਦਾ ਵਾ।
ਹੂੰ
ਫਿਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੋਂ ਜਦੋਂ ਪੰਜਵੇਂ ਪਾਤਸ਼ਾਹ ਤੱਕ ਗੱਦੀ ਆਉਣੀ ਆ, ਫਿਰ ਉਦੋਂ ਇੱਕ ਕਰੂਰਤਾ ਦੀ ਹੱਦ ਹੁੰਦੀ ਆ। ਉਸ ਟਾਈਮ ਗੁਰੂ ਸਾਹਿਬ ਜੀ ਨੂੰ ਤੱਤੀ ਤਵੀ 'ਤੇ ਬਹਾ ਕੇ ਸ਼ਹੀਦ ਕਰ ਦਿੱਤਾ ਜਾਂਦਾ। ਗਰਮੀ ਦੀ ਰੁੱਤ ਆਉਣੀ ਹੈ ਇਹ ਤੋਂ ਬਾਅਦ 'ਚ ਪੈਣ, ਤੁਸੀਂ ਦੇਖੋ ਗਰਮੀ ਦੇ ਵਿੱਚ ਤੱਤੀ ਤਵੀ, ਤੱਤਾ ਰੇਤਾ ਸੀਸ 'ਤੇ ਪਾਇਆ ਜਾਂਦਾ ਸੀ।
ਹੂੰ
ਅਤੇ ਸ਼ਹਾਦਤ ਨੂੰ ਜਿਹੜੇ ਕਾਜੀ ਸੀ ਉਹ ਇੰਨੇ ਕਰੂਰ ਸੀ, ਉਹ ਕਹਿੰਦੇ ਸੀਗੇ, ਉਹਨਾਂ ਨੇ ਰਾਏ ਦਿੱਤੀ ਆਪਦੇ ਬਾਦਸ਼ਾਹ ਨੂੰ, ਕਹਿੰਦੇ ਵੀ ਗੁਰੂ ਸਾਹਿਬ ਜੀ ਨੂੰ ਕਹਿੰਦੇ ਖੂਨ ਨਾ ਡੁੱਲੇ ਇਹਨਾਂ ਦਾ ਧਰਤੀ 'ਤੇ, ਵੀ ਉਹਨਾਂ ਨੂੰ ਤਵੀ 'ਤੇ ਬਹਾਉਣ ਦਾ ਇੱਕ ਇਹ ਵੀ ਕਾਰਨ ਸੀਗਾ ਵੀ ਜੇ ਕਹਿੰਦੇ ਵੀ ਜਿੱਥੇ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਜਿੱਥੇ ਖੂਨ ਡੁੱਲੂਗਾ ਸ਼ਹੀਦਾਂ ਦਾ, ਸ਼ਹਾਦਤਾਂ ਤੋਂ ਬਿਨਾਂ ਕਦੇ ਕੁਛ ਸਿਰੇ ਨਹੀਂ ਲੱਗਿਆ, ਅਤੇ ਕਹਿੰਦੇ ਤਕਦੀਰ ਬਦਲਦੀ ਆ ਕੌਮਾਂ ਦੀ।
ਹੂੰ
ਉਹਨਾਂ ਨੂੰ ਐ ਸੀ ਵੀ ਜੇ ਗੁਰੂ ਸਾਹਿਬ ਦਾ ਖੂਨ ਡੁੱਲਦਾ ਤਾਂ ਉਨੇ ਹੀ ਵੱਧ ਜਾਂਦੇ ਆ ਇਹ।
ਹੂੰ
ਉਹਨਾਂ ਨੇ ਫਿਰ ਇੱਕ ਕਿਹਾ ਵੀ ਨਹੀਂ, ਮਹਾਰਾਜ ਨੂੰ ਮਤਲਬ ਇਸ ਤਰ੍ਹਾਂ ਸ਼ਹੀਦ ਕਰਨਾ। ਦੇਖੋ ਕਿੰਨੀ ਹੱਦ ਸੀ, ਪਰ ਮਹਾਰਾਜ ਸ਼ਾਂਤ ਸੀਗੇ। ਗੁਰੂ ਸਾਹਿਬ ਤੇਰਾ ਕੀਆ ਮੀਠਾ ਲਾਗੇ, ਮਹਾਰਾਜ ਦੀ ਸ਼ਹਾਦਤ ਹੋ ਜਾਂਦੀ ਹੈ। ਉੱਥੋਂ ਇਹ ਸਾਰਾ ਸਫ਼ਰ ਸ਼ੁਰੂ ਹੋਣਾ, ਕਿਉਂ ਕਰਕੇ ਜਦੋਂ ਮਹਾਰਾਜ ਨੇ ਕਿਹਾ ਵੀ ਸੰਤ ਸੰਤ ਤੇ ਸਿਪਾਹੀ ਗੁਰੂ ਸਾਹਿਬ ਜੀ ਨੇ ਖਾਲਸਾ ਬਣਾਇਆ, ਖਾਲਸੇ ਨੂੰ ਸੰਤ ਤੇ ਸਿਪਾਹੀ ਬਣਾਇਆ ਵੀ ਸਵੇਰੇ ਕੋਈ ਮਾਲਾ ਫੇਰ ਲਿਆ, ਕੋਈ ਆਪਾਂ ਇਹ ਪਖੰਡ ਨਹੀਂ ਕਹਿੰਦੇ ਜਿਹਨੂੰ, ਇਹਨੂੰ ਪਖੰਡ ਵੀ ਕਹਿ ਸਕਦੇ ਹਾਂ, ਪਰ ਜਿਹੜਾ ਇਹਨੂੰ ਸਹੀ ਪਾਸੇ ਲਾ ਜੇ ਇਹਦੇ ਵਰਗਾ ਆਨੰਦ ਵੀ ਨਹੀਂ ਕੋਈ, ਜੇ ਤੁਸੀਂ ਸਿੱਧੇ ਪਾਸੇ ਲਾ ਲਓਗੇ ਬਿਨਾਂ ਕਿਸੇ ਦਿਖਾਵੇ ਤੋਂ।
ਹੂੰ
ਮਹਾਰਾਜ ਕਹਿੰਦੇ ਵੀ ਸਵੇਰੇ ਮੇਰਾ ਸਿੱਖ ਘਰੇ ਬੈਠਾ ਨਿਤਨੇਮ ਕਰੀ ਜਾਂਦਾ, ਜਿਹੜੇ ਨਹੀਂ ਪੜ੍ਹ ਸਕਦੇ, ਆਪਾਂ ਕਹਿੰਦੇ ਨੇ ਸਾਨੂੰ ਗੁਰਬਾਣੀ ਨਹੀਂ ਪੜ੍ਹਨੀ ਹੁੰਦੀ, ਉਹ ਮਾਲਾ ਫੇਰ ਸਕਦੇ ਨੇ, ਵਾਹਿਗੁਰੂ ਵਾਹਿਗੁਰੂ ਕਰਦੇ ਨੇ, ਅੱਲਾ ਅੱਲਾ ਰਾਮ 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 ਕਰਦੇ ਨੇ। ਅਤੇ ਮਹਾਰਾਜ ਕਹਿੰਦੇ ਉਦੋਂ ਇਹ ਸੰਤ ਆ, ਅਤੇ ਜਦੋਂ ਇਹ ਘਰੋਂ ਨਿਕਲਦਾ ਵਾ ਤਾਂ ਉਦੋਂ ਇਹ ਤਿਆਰ ਬਰ ਤਿਆਰ ਹੋ ਕੇ ਸ਼ਸਤਰਧਾਰੀ ਹੋ ਕੇ ਇਹ ਸਿਪਾਹੀ ਆ।
ਹੂੰ
ਇਹ ਗੁਰੂ ਸਾਹਿਬ ਜੀ ਨੇ ਖਾਲਸੇ ਨੂੰ ਸਾਜਿਆ, ਇਹ ਗੁਣ ਦਿੱਤੇ ਨੇ। ਕਿਉਂ ਕਰਕੇ ਜੇ ਬਾਹਰ ਜਿਵੇਂ ਬਾਹਰ ਭਾਵੇਂ ਅੱਤਿਆਚਾਰ ਹੋਈ ਜਾਂਦਾ ਅਤੇ ਮੇਰਾ ਇੱਥੇ ਗੁਰਬਾਣੀ 'ਚ ਧਿਆਨ ਲਾਈ ਜਾਵਾਂ, ਅਤੇ ਫਿਰ ਇਸ ਤਰ੍ਹਾਂ ਦਾ ਧਿਆਨ ਤਾਂ ਮਹਾਰਾਜ ਨੇ ਕਿਹਾ ਨਹੀਂ। ਇਹ ਮੈਂ ਤਾਂ ਕਹਿੰਦਾ ਵੀ ਅੱਜ ਦੇ ਸਮੇਂ 'ਚ ਆਪ ਜੇ ਗੁਰੂ ਸਾਹਿਬਾਨ ਆਪ ਆਪਣਾ ਸਰਬੰਸ ਵਾਰ ਸਕਦੇ ਆ, ਆਪਾਂ ਕਮਰਿਆਂ 'ਚ ਵੜ ਕੇ ਨਹੀਂ ਬੈਠ ਸਕਦੇ, ਆਪਾਂ ਨੂੰ ਵੀ ਇਸ ਸਮਾਜ ਦੇ ਵਿੱਚ ਮੈਦਾਨ 'ਚ ਆਉਣਾ ਪੈਣਾ।
ਹੂੰ
ਛੇਵੇਂ ਪਾਤਸ਼ਾਹ ਜੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਰਚਿਆ। ਮਹਾਰਾਜ ਨੇ ਕਿਹਾ ਵੀ ਅੱਜ ਤੋਂ ਜਿਹੜੇ ਮੇਰੇ ਕੋਲੇ ਮਾਇਆ ਲੈ ਕੇ ਆਉਂਦੇ ਆ ਸਿੱਖ, ਚੰਗੇ ਚੰਗੇ ਸ਼ਸਤਰ ਲੈ ਕੇ ਆਓ, ਘੋੜੇ ਲੈ ਕੇ ਆਓ, ਫੌਜ ਤਿਆਰ ਕਰਨੀ ਆ। ਜਾ ਕੇ ਹਕੂਮਤਾਂ ਨਾਲ ਮਹਾਰਾਜ ਨੇ ਚਾਰ ਜੰਗਾਂ ਗੁਰੂ ਸਾਹਿਬ ਜੀ ਦੀਆਂ ਲੱਗੀਆਂ ਨੇ, ਚਾਰੇ ਜੰਗਾਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਜਿੱਤੀਆਂ ਨੇ ਅਤੇ ਸਰਕਾ ਉਸ ਟਾਈਮ ਦੀਆਂ ਸਰਕਾਰਾਂ ਨੂੰ ਹਰਾਇਆ ਮਹਾਰਾਜ ਨੇ ਚਾਰ ਵਾਰੀ।
ਹੂੰ ਹੂੰ
ਫਿਰ ਗੁਰੂ ਸਾਹਿਬ ਜੀ ਤੋਂ ਇਤਿਹਾਸ ਮਹਾਰਾਜ ਸੱਤਵੇਂ ਪਾਤਸ਼ਾਹ ਆ ਗਏ, ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ। ਉਹਨਾਂ ਦੀ ਜ਼ਿੰਦਗੀ 'ਚ ਬਾਹਲੀ ਵੱਡੀ ਜੰਗ ਨਹੀਂ ਹੋਈ ਕੋਈ, ਪਰ ਉਹ ਸ਼ਸਤਰਧਾਰੀ ਰਹਿੰਦੇ ਸੀ ਤਿਆਰ ਬਰ ਤਿਆਰ। ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਦਾ ਸਮਾਂ ਆਉਂਦਾ, ਉਹ ਛੋਟੀ ਉਮਰ 'ਚ ਜੋਤੀ ਜੋਤ ਸਮਾ ਗਏ ਗੁਰਦੁਆਰਾ ਬੰਗਲਾ ਸਾਹਿਬ ਦਿੱਲੀ।
ਹੂੰ
ਦਿੱਲੀ ਦਾ ਦੁੱਖ ਆਪਣੇ 'ਤੇ ਲੈ ਕੇ, ਦਿੱਲੀ ਨੂੰ ਦੁੱਖਾਂ 'ਚੋਂ ਕੱਢ ਕੇ, ਅੱਜ ਉਹੀ ਦਿੱਲੀ ਨੂੰ ਆਪਾਂ ਨੂੰ ਸੋਚਣਾ ਚਾਹੀਦਾ ਜਿਨ੍ਹਾਂ ਖਾਤਰ ਸਾਡੇ ਗੁਰੂ ਨੇ ਦਿੱਲੀ ਦੀ ਬਿਮਾਰੀ ਚੇਚਕ ਜਿਹੀ ਸਾਰੀ ਆਪਣੇ ਆਪ 'ਤੇ ਹੀ ਮਹਾਰਾਜ 'ਤੇ ਆ ਕੇ ਅਤੇ ਗੁਰੂ ਸਾਹਿਬ ਜੀ ਛੋਟੀ ਉਮਰ 'ਚ ਸਰੀਰ ਛੱਡ ਗਏ। ਉਹ ਵਾਹਿਗੁਰੂ ਦੀ ਕਲਾ ਜੋ ਉਹਦਾ ਬਣਾਇਆ ਹੋਇਆ, ਕਹਿੰਦੇ ਉਹਦੇ ਤੋਂ ਬਾਹਰ ਨਹੀਂ ਹੋਏ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਨਹੀਂ ਤਾਂ ਕੁਛ ਵੀ ਕਰ ਸਕਦੇ ਆ, ਪਰ ਗੁਰੂ ਸਾਹਿਬਾਨ ਨੇ ਸਿਖਾਇਆ ਵੀ ਸਾਨੂੰ ਉਹਦੇ ਹੁਕਮ ਤੋਂ ਬਾਹਰ ਨਹੀਂ ਜਾਣਾ ਕਦੇ।
ਹੂੰ
ਸਮਾਂ ਆਇਆ ਉਸ ਦਿੱਲੀ ਲਈ ਆਪਣਾ ਆਪ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵਾਰ ਗਏ। ਅਤੇ ਇਹ ਅੱਜ ਦੀਆਂ ਦਿੱਲੀ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਉਹਨਾਂ ਨਾਲ ਹੀ ਕਿਤੇ ਧੱਕਾ ਤਾਂ ਨਹੀਂ ਕਰੀ ਜਾਂਦੇ ਗੇ ਜਿਨ੍ਹਾਂ ਨੇ ਸਾਨੂੰ ਤਖਤ ਦਿੱਤੇ, ਜਿਨ੍ਹਾਂ ਨੇ ਸਾਡੇ ਖਾਤਰ ਰੁਲੇ, ਹੈ ਨਾ। ਫੇਰ ਕੀ ਆਉਂਦਾ, ਫਿਰ ਜੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਸਮਾਂ ਆ ਗਿਆ, ਜਦੋਂ ਔਰੰਗਜ਼ੇਬ ਨੇ ਧਾਰਿਆ ਸੀਗਾ ਵੀ ਸਾਰਾ ਮੈਂ ਦੇਸ਼ ਹੀ, ਸਾਰੇ ਦੇਸ਼ 'ਚ ਇੱਕ ਨਾਅਰਾ ਹੀ ਲੱਗੂਗਾ, ਬਸ ਮੁਸਲਮਾਨ ਹੀ ਦਿਸੂਗਾ, ਮੈਨੂੰ ਕੋਈ ਦਿਸਣਾ ਹੀ ਨਹੀਂ ਚਾਹੀਦਾ।
ਹੂੰ
ਦੇਖੋ ਜੀ ਔਰੰਗਜ਼ੇਬ ਕੌਣ ਆ? ਉਹਨੇ ਰਾਜ ਭਾਗ ਲਈ ਆਪਦਾ ਪਿਓ ਵੀ ਮਾਰਿਆ ਅਤੇ ਆਪਦੇ ਭਰਾਵਾਂ ਨੂੰ ਵੀ ਮਰਵਾਇਆ।
ਹੂੰ
ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਨਾਲ ਇਹਦੀ ਦੁਸ਼ਮਣੀ ਪਾਲੀ ਸੀ ਨੇ ਕੋਈ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਨੇ ਇਹਦੇ ਵੱਡੇ ਭਰਾ ਨੂੰ ਇੱਕ ਵਾਰ ਇਹਦੀ ਫੌਜ ਤੋਂ ਬਚਾ ਲਿਆ ਸੀਗਾ। ਉਹ ਚੰਗਾ ਬੰਦਾ ਸੀਗਾ, ਦੇਸ਼ ਦਾ ਭਲਾ ਕਰਨ ਵਾਲਾ ਸੀਗਾ, ਉਹਨੂੰ ਬਣਾਇਆ ਸੀਗਾ ਦੇਸ਼ ਦਾ ਪ੍ਰਧਾਨ ਮੰਤਰੀ ਬਾਦਸ਼ਾਹ।
ਹੂੰ
ਪਰ ਔਰੰਗਜ਼ੇਬ ਬਹੁਤ ਚਲਾਕ ਸੀ, ਇਹਨੇ ਆਪਦੀਆਂ ਕੁਟੀਲ ਜਿਹੜੀਆਂ ਰਣਨੀਤੀਆਂ ਹੁੰਦੀਆਂ ਉਹ ਕਰ ਕਰਕੇ ਉਹਨੂੰ ਮਾਰਨਾ ਚਾਹਿਆ, ਪਰ ਮਹਾਰਾਜ ਨੇ ਉਹਨੂੰ ਰੱਖਿਆ ਤਾਂ ਕਰਕੇ ਥੋੜ੍ਹਾ ਜਿਹਾ ਦੁਸ਼ਮਣੀ ਟਾਈਪ ਹੋ ਗਿਆ ਸੀ ਵੀ ਗੁਰੂ ਘਰ ਨਾਲ, ਵੀ ਗੁਰੂ ਘਰ ਨੇ ਕਾਹਤੋਂ ਮੇਰੇ ਭਰਾ ਨੂੰ ਮਾਰਨ ਤੋਂ ਮੈਨੂੰ ਰੋਕਿਆ, ਹੈ ਨਾ।
ਹੂੰ
ਪਰ ਮਹਾਰਾਜ ਤਾਂ ਰਾਖੇ, ਉਹ ਤਾਂ ਸਭ ਦੇ ਤੇ ਅੱਜ ਦੇ ਦੇਖਣਾ ਚਾਹੀਦਾ ਵੀ ਇਹ ਦੇਖੋ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਬਾਰੇ ਗੱਲ ਹੀ ਆਉਂਦੀ ਹੈ ਨਾ ਵੀ ਠੀਕਰ ਫੋਰ ਦਿੱਲੀ ਸਿਰ ਪ੍ਰਭੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰ ਲੋਕ। ਗੁਰੂ ਸਾਹਿਬ ਜੀ ਨੇ ਲਿਖਿਆ ਵੀ ਗੁਰੂ ਜਦੋਂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਗਏ ਨੇ, ਜਦੋਂ ਉਹਨਾਂ ਦਾ ਸੀਸ ਕਲਮ ਕਰਤਾ ਤਾਂ ਹਾਹਾਕਾਰ ਮੱਚ ਗਈ ਸੀ ਇਸ ਦੇਸ਼ ਵਿੱਚ।
ਹੂੰ।
ਕਿਉਂ ਕਰਕੇ ਹਿੰਦ ਦੇ ਦੇਸ਼ ਨੂੰ ਬਚਾਉਣ ਲਈ ਉਹਨਾਂ ਨੂੰ ਬਲੀਦਾਨ ਦੇਣਾ ਪੈਣਾ ਸੀ, ਨਹੀਂ ਫਿਰ ਅੱਜ ਆਪਾਂ ਨੂੰ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋਂ ਸੁੰਨਤ ਹੋਤੀ ਸਭ ਕੀ। ਸੋ ਗੁਰੂ ਸਾਹਿਬ ਜੀ ਜੇ ਨਾ ਹੁੰਦੇ ਤਾਂ ਅੱਜ ਸਾਰਿਆਂ ਦੀ ਸੁੰਨਤ ਹੋਣੀ ਸੀ ਤੇ ਆਪਾਂ ਇੱਕੋ ਹੀ ਨਾਅਰਾ ਬੋਲਣਾ ਸੀ, ਨਾ ਗੁਰੂ ਘਰਾਂ ਦੀਆਂ ਖੁਸ਼ੀਆਂ ਤੇ ਨਾ ਆਪਣੇ ਮੰਦਰਾਂ ਦੇ ਦਰਬਾਰ ਸਜਣੇ ਸੀਗੇ।
ਹੂੰ।
ਸਮਾਂ ਆਇਆ, ਗੁਰੂ ਸਾਹਿਬ ਜੀ ਨੇ ਦੇਖਿਆ ਵੀ ਇਸ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਸ਼ਹੀਦੀ ਹੋ ਜਾਂਦੀ ਆ, ਭਾਈ ਜੈਤਾ ਜੀ ਸੀਸ ਲੈ ਕੇ ਜਾਂਦੇ ਨੇ ਗੁਰੂ ਸਾਹਿਬ ਜੀ ਦਾ ਅਨੰਦਪੁਰ ਸਾਹਿਬ, ਮਹਾਰਾਜ ਤਖਤ 'ਤੇ ਬਿਰਾਜਮਾਨ ਨੇ। ਭਾਈ ਜੈਤਾ ਜਦੋਂ ਸੀਸ ਦੇਖਦੇ ਨੇ, ਭਾਈ ਜੈਤਾ ਨੂੰ ਪੁੱਛਦੇ ਨੇ ਉੱਥੇ ਕੋਈ ਦਿੱਲੀ 'ਚ ਕੋਈ ਸਿੱਖ ਨਹੀਂ ਸੀ? ਉਦੋਂ ਨਾ ਸਾਰੇ ਕੇਸ ਰੱਖਦੇ ਹੁੰਦੇ ਸੀ, ਭਾਵੇਂ ਹਿੰਦੂ ਪਰਿਵਾਰਾਂ 'ਚ ਸੀ, ਪਤਾ ਨਹੀਂ ਲੱਗਦਾ ਸੀ।
ਹੂੰ।
ਉਹ ਕਹਿੰਦੇ ਵੀ ਪਤਾ ਨਹੀਂ ਲੱਗਿਆ ਤੇ ਬਾਕੀ ਸਾਰੇ ਭੱਜ ਗਏ। ਉਸ ਦਿਨ ਫਿਰ ਗੁਰੂ ਸਾਹਿਬ ਨੇ ਪ੍ਰਣ ਕਰ ਲਿਆ ਸੀ ਇਹੋ ਜਿਹਾ ਖਾਲਸਾ ਸਾਜਣਾ ਜਿਹੜਾ ਲੱਖਾਂ ਵਿੱਚੋਂ ਖੜ੍ਹਾ ਦਿਸੂਗਾ। ਹੁਣ ਆਹ ਬਾਣਾ ਤਿਆਰ ਬਰ ਤਿਆਰ ਤੁਸੀਂ ਭਾਵੇਂ ਜਿੱਥੇ ਮਰਜ਼ੀ ਜਾ ਵੜੋ, ਤੁਹਾਨੂੰ ਵੱਖਰਾ ਦਿਸੂ, ਕਿਉਂ ਕਰਕੇ ਗੁਰੂ ਸਾਹਿਬ ਜੀ ਨੇ ਸਰੂਪ ਦਿੱਤਾ।
ਹੂੰ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ। ਮਹਾਰਾਜ ਨੇ ਇੰਨੀ ਖਾਲਸੇ ਨੂੰ ਮਹੱਤਤਾ ਦਿੱਤੀ ਆ। ਗੁਰੂ ਸਾਹਿਬ ਜੀ ਨੇ ਦੇਖਿਆ ਵੀ ਜੇ ਗੁਲਾਮੀ ਦੀਆਂ ਜੰਜੀਰਾਂ ਪੱਟਣੀਆਂ, ਇਹ ਦੇਸ਼ ਨੂੰ ਗੁਲਾਮੀ ਚੋਂ ਕੱਢਣਾ ਸੱਤ ਸੌ ਸਾਲ ਦੀ ਚੋਂ, ਤਾਂ ਇਹਨਾਂ ਨੂੰ ਗਿੱਦੜਾਂ ਤੋਂ ਸ਼ੇਰ ਬਣਾਉਣਾ ਪੈਣਾ, ਸਵਾ ਲੱਖ ਨਾਲ ਲੜਾਉਣਾ ਪੈਣਾ।
ਹੂੰ।
ਫਿਰ ਗੁਰੂ ਸਾਹਿਬ ਜੀ ਨੇ ਇਹ ਵਿਸਾਖੀ ਵਾਲਾ ਦਿਨ ਚੁਣਿਆ। ਕਿੱਡਾ ਸੁਭਾਗਾ ਦਿਨ ਹੋਊ ਜਿਹਦੇ ਬਾਰੇ ਆਪਾਂ ਵੀ ਅੱਜ ਗੱਲ ਕਰ ਰਹੇ ਹਾਂ ਵੀ ਜਿੱਦੇ ਇੱਕ ਇਤਿਹਾਸਕ ਦਿਨ ਸੀ ਵੀ ਅੱਜ ਖਾਲਸਾ ਸਜਣਾ।
ਹੂੰ।
ਮਹਾਰਾਜ ਨੇ ਸਾਰੀ ਦੁਨੀਆ ਵਿੱਚ, ਦੇਸ਼ ਵਿੱਚ ਪੱਤਰ ਲਿਖੇ ਵੀ ਇਸ ਦਿਨ ਸਾਰੇ ਆਓ ਵਿਸਾਖੀ 'ਤੇ। ਸਾਰੀ ਦੁਨੀਆ ਵਿੱਚੋਂ ਸੰਗਤ ਆਈ, ਬੜਾ ਲੱਖਾਂ 'ਚ ਇਕੱਠ ਹੋਇਆ। ਦਰਬਾਰ ਸਜਦਾ ਏ, ਗੁਰੂ ਸਾਹਿਬ ਜੀ ਦਾ ਤਖਤ ਸਾਹਮਣੇ ਸਜਿਆ ਅਤੇ ਮਹਾਰਾਜ ਪੂਰੇ ਤਿਆਰ ਬਰ ਤਿਆਰ ਹੋ ਕੇ ਹੱਥ ਵਿੱਚ ਨੰਗੀ ਸ਼ਮਸ਼ੀਰ ਲੈ ਕੇ ਬਾਹਰ ਆਉਂਦੇ ਨੇ ਵਿਸਾਖੀ ਵਾਲੇ ਦਿਨ। ਅਤੇ ਬਾਹਰ ਆ ਕੇ ਇੱਕੋ ਹੀ ਉਹ ਗੱਲ ਕਹਿੰਦੇ ਨੇ ਵੀ ਸੀਸ ਚਾਹੀਦਾ, ਉੱਠੋ ਭਾਈ। ਕਹਿੰਦੇ ਜਦੋਂ ਉਹਨਾਂ ਨੇ, ਕਿਉਂਕਿ ਗੁਰੂ ਸਾਹਿਬ ਆਪ ਸੀਗੇ ਤਾਂ ਉਹਨਾਂ ਦਾ, ਉਹਨਾਂ ਨੇ ਛੋਟੀ ਉਮਰ ਵਿੱਚ ਤਾਂ ਉਹਨਾਂ ਨੇ ਜੰਗ ਜਿੱਤ ਲਈ ਸੀ। ਉਹਨਾਂ ਨੇ ਉਸ ਟਾਈਮ ਦੇ ਵੱਡੇ ਵੱਡੇ ਰਾਜਾ ਨੂੰ, ਹਰੀ ਚੰਦ ਰਾਜਾ ਹੋਇਆ, ਗੁਰੂ ਸਾਹਿਬ ਜੀ ਅਜੇ ਬਾਲ ਅਵਸਥਾ ਵਿੱਚ ਸੀਗੀ ਅਤੇ ਮਹਾਰਾਜ ਨੇ ਜੰਗ ਲੜੀ ਅਤੇ ਉਹਨੂੰ ਛੋਟੀ ਉਮਰ ਦੇ ਵਿੱਚ ਉਹਨੇ ਤਿੰਨ ਵਾਰ ਕੀਤੇ। ਗੁਰੂ ਸਾਹਿਬ ਜੀ ਨੇ ਉਹਨੂੰ ਤਿੰਨ ਵਾਰ ਮੌਕਾ ਦਿੱਤਾ ਵੀ ਲੜਾਈ ਟਲ ਜੇ, ਉਹਨੇ ਤਿੰਨ ਵਾਰ ਕੀਤੇ ਮਹਾਰਾਜ 'ਤੇ, ਅਤੇ ਤੀਜਾ ਜਿਹੜਾ ਵਾਰ ਸੀਗਾ ਮਹਾਰਾਜ ਦੇ ਕਮਰ ਕਸ ਨਾਲ ਲੱਗ ਕੇ ਅਤੇ ਥੋੜ੍ਹਾ ਜਿਹਾ ਨਾਲ ਚੁੱਭ ਗਿਆ।
ਹੂੰ।
ਮਹਾਰਾਜ ਨੇ ਲਿਖਿਆ ਵਾ ਆਪਣੇ ਗੁਰਬਾਣੀ 'ਚ ਵੀ ਜਦੋਂ, ਇਸੇ ਲਈ ਕਹਿੰਦੇ ਆ ਨਾ ਗੁਰੂ ਸਾਹਿਬ ਜੀ ਵੀ ਜਬੇ ਬਾਣ ਲਾਗਿਓ ਤਵੇ ਰੋਸ ਜਾਗਿਓ, ਵੀ ਜੇ ਸਾਡੇ ਬਾਣ ਲੱਗੂਗਾ ਫਿਰ ਸਾਡਾ ਹੱਥ ਮਾਲਾ 'ਤੇ ਨਹੀਂ ਰਹਿਣਾ, ਫਿਰ ਸਾਡਾ ਹੱਥ ਸ਼ਸਤਰ 'ਤੇ ਜਾਊਗਾ, ਫਿਰ ਅਸੀਂ ਫਕੀਰ ਨਹੀਂ ਰਹਿਣੇ, ਫਿਰ ਅਸੀਂ ਸਿਪਾਹੀ ਬਣ ਜਾਂਗੇ।
ਹੂੰ।
ਅਤੇ ਇਹ ਸਾਡਾ ਇਤਿਹਾਸ ਆ, ਗੁਰੂ ਸਾਹਿਬ ਜੀ ਨੇ ਸਾਨੂੰ ਇਸ ਤਰ੍ਹਾਂ ਦਾ ਤਿਆਰ ਬਰ ਤਿਆਰ ਬਣਾਇਆ ਜਿਹੜਾ ਜ਼ੁਲਮ ਨਾਲ ਲੜੇ, ਸਵਾ ਲੱਖ ਦੇ ਸਾਹਮਣੇ ਵੀ ਖੜ੍ਹੇ। ਗੁਰੂ ਸਾਹਿਬ ਜੀ ਦਾ ਪ੍ਰਤਾਪ ਹੀ ਇੰਨਾ ਸੀ, ਮਹਾਰਾਜ ਨੇ ਜਦੋਂ ਕਿਹਾ ਵੀ ਸੀਸ ਚਾਹੀਦਾ ਤਾਂ ਸੁੰਨ ਪਸਰ ਗਈ।
ਸਾਰੇ ਉੱਥੇ ਜਿੰਨੀ ਵੀ ਲੱਖਾਂ ਦੀ ਸੰਗਤ ਸੀ, ਤੁਸੀਂ ਦੇਖੋ ਇੱਕੋ ਦਮ ਸਾਹਾਂ ਦੀ ਆਵਾਜ਼ ਆਉਣ ਲੱਗ ਜੇ ਵੀ ਇੰਨਾ ਸੁੰਨ ਪਸਰ ਗਈ ਉੱਥੇ ਵੀ ਮਹਾਰਾਜ ਨੇ ਕੀ ਮੰਗ ਲਿਆ ਵੀ ਅੱਜ ਤਾਂ ਵੱਖਰੀ ਗੱਲ ਹੀ ਹੋ ਗਈ ਵੀ ਉਹ ਤਾਂ ਕਹਿੰਦੇ ਸੀਸ ਦਿਓ, ਮੈਨੂੰ ਸੀਸ ਚਾਹੀਦਾ।
ਹੂੰ।
ਅਤੇ ਮਹਾਰਾਜ ਨੇ ਫਿਰ ਦੂਜੀ ਵਾਰ ਫੇਰ ਕਿਹਾ ਵੀ ਉੱਠੋ, ਮੈਨੂੰ ਸੀਸ ਚਾਹੀਦਾ। ਫੇਰ ਕੋਈ ਨਹੀਂ ਉੱਠਿਆ, ਕਿਸੇ ਦੀ ਹਿੰਮਤ ਨਹੀਂ ਪਈ, ਡਰ ਗਏ ਸਾਰੇ ਵੀ ਪਤਾ ਨਹੀਂ ਇਹੋ ਜਿਹਾ ਕੀ ਹੋਣਾ ਵਾ, ਗੁਰੂ ਸਾਹਿਬ ਜੀ ਨੇ ਸੀਸ ਵੱਢ ਦੇਣਾ ਸਾਡਾ ਤਾਂ ਲੈ ਕੇ। ਅਤੇ ਫਿਰ ਜਾ ਕੇ ਮਾਤਾ ਗੁਜਰੀ ਜੀ ਕੋਲ ਕੁਛ ਬੰਦੇ ਨੇ ਜਿਹੜੇ ਉਸ ਟਾਈਮ ਦੇ ਗੁਰੂ ਘਰ ਨਾਲ ਵੀ ਵਰਤਦੇ ਸੀ, ਉਹ ਮਾਤਾ ਨੂੰ ਜਾ ਕੇ ਸ਼ਿਕਾਇਤ ਕੀਤੀ ਉਹਨਾਂ ਨੇ ਦਸਵੇਂ ਪਾਤਸ਼ਾਹ ਦੀ ਵੀ ਗੁਰੂ ਸਾਹਿਬ ਜੀ ਨੂੰ ਉਹਨਾਂ ਨੇ ਦਿਮਾਗ ਤੱਕ ਵਰਤਿਆ ਵੀ ਇਹ ਮਤਲਬ ਕੀ ਕਰੀ ਜਾਂਦੇ ਨੇ, ਆਪਣੇ ਆਪ ਮਤਲਬ ਸਿੱਖਾਂ ਨੂੰ ਵੱਢ ਕੇ ਮਾਰਨਗੇ। ਅਤੇ ਮਾਤਾ ਜੀ ਨੂੰ ਤਾਂ ਭਰੋਸਾ ਸੀ, ਕਿਉਂ ਕਰਕੇ ਜੋਤ ਤਾਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਹੋਈ ਆ ਨਾ, ਪਾਤਸ਼ਾਹੀ ਦਸਵੀਂ ਆ, ਜੋਤ ਤਾਂ ਇੱਕੋ ਹੀ ਆ ਨਾ, ਮਹੱਲ ਤਾਂ ਇੱਕ ਹੀ ਚੱਲ ਰਿਹਾ ਨਾ। ਫਿਰ ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ, ਇਹੀ ਸਾਡੇ ਗੁਰੂ ਨੇ। ਦਸਵੇਂ ਪਾਤਸ਼ਾਹ ਜੀ ਆਪਾਂ ਨੂੰ ਲੜ ਲਾ ਕੇ ਗਏ ਨੇ। ਜਦੋਂ ਮਹਾਰਾਜ ਨੇ ਤੀਜੀ ਆਵਾਜ਼ ਮਾਰੀ, ਫਿਰ ਭਾਈ ਦਇਆ ਜੀ, ਇਹਨੂੰ ਆਪਾਂ ਦਇਆ ਰਾਮ ਜੀ ਕਹਿੰਦੇ ਹਾਂ, ਫੇਰ ਉੱਠਦੇ ਨੇ ਉਹ ਤੀਜੀ ਆਵਾਜ਼ 'ਤੇ।
ਹੂੰ।
ਅਤੇ ਉੱਠਣ ਸਾਰ ਪਹਿਲਾਂ ਮਾਫੀ ਮੰਗਦੇ ਨੇ ਵੀ ਸੱਚੇ ਪਾਤਸ਼ਾਹ ਜੀ ਮਾਫ ਕਰਿਓ, ਤੁਹਾਡੀ ਪਹਿਲੀ ਆਵਾਜ਼ 'ਤੇ ਉੱਠੇ ਨਹੀਂ ਅਸੀਂ।
ਹੂੰ।
ਅਤੇ ਸਟੇਜ 'ਤੇ ਜਾਂਦੇ ਨੇ, ਮਹਾਰਾਜ ਤੰਬੂ 'ਚ ਲੈ ਜਾਂਦੇ ਨੇ ਅਤੇ ਪੂਰਾ ਇਤਿਹਾਸ ਆ, ਕਹਿੰਦੇ ਵੀ ਉਹਦਾ ਸ਼ਸਤਰ ਆਉਂਦਾ ਅਤੇ ਸੀਸ ਕਲਮ ਵਾਲਾ ਖੂਨ ਵਹਿੰਦਾ ਵਾ ਤੰਬੂ ਦੇ ਵਿੱਚ, ਵੀ ਸੀਸ ਕਲਮ ਕਰਤਾ। ਅਤੇ ਸਾਰੇ ਜਿੰਨੇ ਸੀਗੇ ਉਹ ਦੇਖ ਕੇ ਸਭ ਨੇ ਡਰਨਾ ਹੀ ਡਰਨਾ, ਕਿਉਂ ਕਰਕੇ ਮਹਾਰਾਜ ਨੇ ਅੱਜ ਮੌਤ 'ਚੋਂ ਆਜ਼ਾਦ ਕਰਨਾ ਆਪਾਂ ਨੂੰ, ਇਸ ਦੇਸ਼ ਨੂੰ, ਇਹਨਾਂ ਨੌਜਵਾਨਾਂ ਨੂੰ, ਇਹਨਾਂ ਲੋਕਾਂ ਨੂੰ, ਇਹਨਾਂ ਭੈਣਾਂ ਨੂੰ ਉਹਨਾਂ ਨੇ ਦੱਸਣਾ ਵੀ ਜੇ ਜੰਜੀਰ ਗੁਲਾਮੀ ਦੀ ਤੋੜਨੀ ਆ ਤਾਂ ਤੁਹਾਡੇ 'ਚੋਂ ਮਰਨ ਦਾ ਡਰ ਕੱਢਣਾ ਪੈਣਾ ਪਹਿਲਾਂ। ਜੇ ਤੁਸੀਂ ਮਰਨੋਂ ਨਾ ਡਰੋਗੇ ਤਾਂ ਤੁਸੀਂ ਦੁਨੀਆ ਦੇ ਵਿੱਚ ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਕਿਉਂ ਕਰਕੇ ਡਰ ਹੁੰਦਾ ਸਿਰਫ ਮੌਤ ਦਾ, ਡਰਾਵਾ ਦਿੱਤਾ ਜਾਂਦਾ ਸਿਰਫ ਮੌਤ ਦਾ। ਜਦੋਂ ਜੰਮਣ ਮਰਨਾ ਹੁਕਮ ਹੈ ਭਾਣੇ ਆਵੇ ਜਾਏ, ਮਹਾਰਾਜ ਦੇ ਹੁਕਮ 'ਚ ਹੀ ਹੈ ਜੰਮਣ ਮਰਨ ਤਾਂ। ਭਾਈ ਦਇਆ ਰਾਮ ਉੱਠਦੇ ਨੇ, ਜਾਂਦੇ ਨੇ ਮਹਾਰਾਜ, ਫੇਰ ਫਿਰ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਫਿਰ ਭਾਈ ਹਿੰਮਤ ਸਿੰਘ ਜੀ ਉੱਠਦੇ ਨੇ ਤੀਜੇ। ਮਹਾਰਾਜ ਉਵੇਂ ਹੀ ਕਰਦੇ ਨੇ ਜਾ ਕੇ, ਐਂ ਨਹੀਂ ਵੀ ਬਾਹਲੇ ਉੱਠ ਜਾਂਦੇ ਲੋਕ, ਭੱਜ ਗਏ ਪੰਡਾਲ ਛੱਡ ਕੇ ਕਈ ਵੀ ਗੁਰੂ ਸਾਹਿਬ ਜੀ ਨੂੰ ਕੀ ਹੋ ਗਿਆ ਅੱਜ, ਇਹ ਤਾਂ ਸਿੱਖਾਂ ਨੂੰ ਵੱਢ ਦੇਣਗੇ।
ਹੂੰ।
ਜਦੋਂ ਮਹਾਰਾਜ ਨੇ ਪੰਜ ਚੌਥੇ ਭਾਈ ਮੋਹਕਮ ਸਿੰਘ, ਪੰਜਵੇਂ ਭਾਈ ਜਦੋਂ ਸਾਹਿਬ ਸਿੰਘ ਚਲੇ ਗਏ ਤਾਂ ਮਹਾਰਾਜ ਨੇ ਫੇਰ ਉਹ ਜਿਹੜੀ ਕਲਾ ਵਰਤਾਉਣੀ ਸੀ ਪੰਜਾਂ ਤੋਂ, ਕਿਉਂਕਿ ਪੰਚ ਪ੍ਰਵਾਨ ਪੰਚ ਪ੍ਰਧਾਨ ਗੁਰਬਾਣੀ 'ਚ ਵੀ ਆਉਂਦਾ। ਅਤੇ ਮਹਾਰਾਜ ਨੇ ਫਿਰ ਪੰਜਾਂ ਦੇ ਵਿੱਚ ਫਿਰ ਅੰਮ੍ਰਿਤ ਤਿਆਰ ਕਰਨਾ ਏ, ਜਿੱਥੋਂ ਆਹ ਇੱਕ ਰੀਤ ਚੱਲਣੀ ਹੈ, ਜਿੱਥੇ ਵਿੱਚ ਜਾਤ ਪਾਤ ਆ ਬਾਣਾ, ਜਿੱਥੋਂ ਜਨਮ ਹੁੰਦਾ ਆਪਣਾ।
ਹੂੰ।
ਇਹ ਬਾਣਾ ਕਿਸੇ ਵਿਸ਼ੇਸ਼ ਧਰਮ ਦਾ ਨਹੀਂ ਹੈ, ਇਹਦੇ 'ਤੇ ਇਹ ਭਾਵੇਂ ਹਿੰਦੂ, ਭਾਵੇਂ ਮੁਸਲਮਾਨ, ਭਾਵੇਂ ਈਸਾਈ, ਭਾਵੇਂ ਸਿੱਖ, ਕਿਸੇ ਵੀ ਧਰਮ ਨਾਲ ਤਬਕੇ ਨਾਲ ਭਾਵੇਂ ਸੰਬੰਧਿਤ ਰੱਖਦਾ ਹੋਵੇ, ਪਰ ਜਦੋਂ ਇਸ ਬਾਣੇ 'ਚ ਆ ਗਿਆ ਤਾਂ ਉਸ ਦਿਨ ਤੋਂ ਉਹਦੀ ਜਾਤ ਪਾਤ ਊਚ ਨੀਚ ਸਭ ਖਤਮ ਆ।
ਹੂੰ।
ਗੁਰੂ ਸਾਹਿਬ ਜੀ ਨੇ ਬਾਟਾ ਤਿਆਰ ਕੀਤਾ, ਮਾਤਾ ਸਾਹਿਬ ਦੇ ਮਾਂ ਜੀ ਤਿਆਰ ਬਰ ਤਿਆਰ ਨੇ, ਪਤਾਸੇ ਪਾਏ ਨੇ ਤੇ ਖੰਡੇ ਨਾਲ ਪੰਜ ਬਾਣੀਆਂ ਦਾ ਜਾਪ ਕਰ ਰਹੇ ਨੇ ਮਹਾਰਾਜ। ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਵੀਰ ਰਸ ਨਾਲ ਬਾਣੀਆਂ ਪੜ੍ਹ ਰਹੇ ਨੇ ਮਹਾਰਾਜ ਤੇ ਅੰਮ੍ਰਿਤ ਤਿਆਰ ਹੋਏ। ਅੰਮ੍ਰਿਤ ਤਿਆਰ ਹੁੰਦਾ ਇਸ ਹਿਸਾਬ ਨਾਲ। ਪਹਿਲੀ ਵਾਰ ਜਦੋਂ ਗੁਰੂ ਸਾਹਿਬ ਜੀ ਇਹ ਕਿਰਿਆ ਕਰ ਰਹੇ ਨੇ ਤਾਂ ਉਸ ਟਾਈਮ ਸਾਰੀ ਦੁਨੀਆ ਦੇਖ ਰਹੀ ਆ ਵੀ ਅੱਜ ਮਹਾਰਾਜ ਕਲਾ ਵਰਤਾ ਰਹੇ ਨੇ ਵੱਖਰ ਕੋਈ। ਜਦੋਂ ਗੁਰੂ ਸਾਹਿਬ ਜੀ ਫਿਰ ਖੰਡੇ ਬਾਟੇ ਦਾ ਪੌਲ ਤਿਆਰ ਹੁੰਦੀ ਆ, ਫਿਰ ਪੰਜੇ ਸਿੰਘਾਂ ਨੂੰ ਮਹਾਰਾਜ ਜਿਵੇਂ ਛਿੱਟੇ ਪੰਜ ਤੁਹਾਡੇ ਸੀਸ ਵਿੱਚ ਤੇ ਪੰਜ ਤੁਸੀਂ ਛਕ- ਛਕਣੇ ਆ, ਪੰਜ ਤੁਹਾਡੀਆਂ ਅੱਖਾਂ 'ਚ ਮਾਰਨੇ ਨੇ ਜਦੋਂ ਅੰਮ੍ਰਿਤ ਛਕਣਾ ਬਾਣੀ ਪੜ੍ਹ ਕੇ। ਤੇ ਫਿਰ ਕਹਿਣਾ ਵੀ ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੰਮ੍ਰਿਤ ਦੀ ਕਿਰਿਆ ਪੂਰੀ ਕੁਰਹਿਤ ਰਹਿਤ ਰਹਿਣੀ ਬਹਿਣੀ ਸਹਿਣੀ ਕਹਿਣੀ ਸਾਰਾ ਕੁਝ ਦੱਸਿਆ ਜਾਂਦਾ ਪੰਜ ਪਿਆਰੇ ਸਾਹਿਬਾਨ ਜਦੋਂ ਅੰਮ੍ਰਿਤ ਛਕਾਉਂਦੇ ਨੇ। ਇਹ ਵੱਖਰੀ ਗੱਲ ਆ ਵੀ ਆਪਾਂ ਬਾਹਰ ਆ ਕੇ ਆਪਣੀ ਮਨਮਰਜ਼ੀ ਕਰਨ ਲੱਗ ਜਾਂਦੇ ਆ। ਜਦੋਂ ਇਹ ਸਾਰੀ ਕਿਰਿਆ ਹੁੰਦੀ ਆ ਤਾਂ ਗੁਰੂ ਸਾਹਿਬ ਜੀ ਨੇ ਦੇਖੋ ਧੜਾਂ ਤੋਂ ਜਿਹੜਾ ਜਮਾ ਇਤਿਹਾਸ ਵਿੱਚ ਜਿਹੜੀ ਇਤਿਹਾਸ ਵਿੱਚ ਗੱਲ ਆ ਆਪਾਂ ਉਹ ਤੋਂ ਮੁਨਕਰ ਨਹੀਂ ਹੋ ਸਕਦੇ। ਅੱਜ ਕੱਲ੍ਹ ਸ਼ੱਕ ਤੇ ਕਿੰਤੂ ਬਹੁਤ ਆ, ਅੱਜ ਦੀ ਦੁਨੀਆ 'ਚ ਤਰਕ ਬਹੁਤ ਆ ਗਿਆ, ਲੋਕ ਹਰੇਕ ਗੱਲ 'ਤੇ ਤਰਕ ਕਰਦੇ ਨੇ ਤੇ ਤਰਕ ਕਰਨੀ ਚਾਹੀਦੀ ਆ, ਪਰ ਇੰਨੀ ਤਰਕ ਵੀ ਨਾ ਕਰੀਏ ਵੀ ਆਪਾਂ ਆਪਣੇ ਗੁਰੂ ਤੋਂ ਭਰੋਸਾ ਹੀ ਠਾਲ ਗਏ ਆਪਣਾ। ਆਪਣਾ ਅੱਜ ਦੇ ਕੀ ਹੋ ਗਿਆ, ਅੱਜ ਇੱਕ ਤਰਕ ਦੇ ਆਧਾਰ 'ਤੇ ਕਈ ਲੋਕ ਆਪਣੇ ਗੁਰੂ ਨਾਲ ਟੁੱਟ ਹੀ ਜਾਂਦੇ ਨੇ, ਹੁੰਦੀ ਸਿਰਫ ਇੱਕ ਤਰਕ ਹੀ ਆ। ਪਰ ਮਹਾਰਾਜ ਕਹਿੰਦੇ ਵੀ ਪ੍ਰਭ ਭਾਵੇ ਬਿਨ ਸਾਸ ਤੇ ਰਾਖੇ ਮਿਰਤਕ ਕੋ ਜੀਵਾਲਣ ਹਾਰ, ਵੀ ਉਹ ਗੁਰੂ ਜਿਹੜਾ ਸੱਚੇ ਪਾਤਸ਼ਾਹ ਉਹ ਸਰਬ ਕਲਾ ਲੈ ਕੇ ਆਏ ਨੇ। ਉਹ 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 ਤਾਂ ਕਹਿੰਦੇ ਵੀ ਪ੍ਰਭ ਭਾਵੇ ਉਹਦਾ ਬਿਨਾਂ ਸਾਹਾਂ ਤੋਂ ਰੱਖ ਲਏ, ਪਰ ਜੇ ਉਹਨੂੰ ਭਾਜੇ ਇਹ ਉਹਦੀ ਬਰਕਤ ਆ। ਤੇ ਦਸਵੇਂ ਪਾਤਸ਼ਾਹ ਜੀ ਉਹਦਾ ਸਵਰੂਪ ਨੇ। ਜੇ ਕਿਉਂ ਕਰਕੇ ਇਸ ਦੇਸ਼ ਵਿੱਚ ਲੋਕਾਂ ਨੇ ਬੜੇ ਜ- ਹਵਨ ਕੀਤੇ, ਬੜੇ ਜੱਗ ਕੀਤੇ, ਬੜੇ ਜੰਤਰ ਮੰਤਰ ਤੰਤਰ ਕੀਤੇ, ਪਰ ਕੋਈ ਬੌੜਿਆ ਨਹੀਂ ਸੀ। ਫਿਰ ਮਹਾਰਾਜ ਨੇ ਫੇਰ ਜਾ ਕੇ ਖਾਲਸਾ ਸਾਜਿਆ ਸੀ ਵੀ ਜੇ ਇਹਨਾਂ ਨੂੰ ਹੀ ਸ਼ੇਰ ਬਣਾਉਣਾ ਪੈਣਾ ਕਿਸੇ ਨੇ। ਅੱਜ ਵੀ ਆਪਾਂ ਇਸ ਗੱਲ 'ਤੇ ਨਹੀਂ ਰਹਿ ਸਕਦੇ ਵੀ ਕੋਈ ਵੱਖਰਾ ਆਊਗਾ ਤੇ ਸਾਨੂੰ ਆ ਕੇ ਬਚਾ ਜਾਊਗਾ, ਐਂ ਨਹੀਂ ਹੋਣਾ, ਆਪ ਕਰਨਾ ਪੈਣਾ। ਗੁਰੂ ਸਾਹਿਬ ਨੇ ਆਪਣੇ ਆਪ ਨੂੰ ਕਰਨਾ ਹੀ ਸਿਖਾਇਆ ਸੀ ਵੀ ਜੇ ਤੁਸੀਂ ਆਪ ਉੱਠੋਗੇ ਤਾਂ ਗੁਲਾਮੀ ਤੋੜ ਸਕਦੇ ਆ, ਜੇ ਤੁਸੀਂ ਰਹਿ ਗਏ ਵੀ ਕੋਈ ਦੇਵੀ ਦੇਵਤਾ ਪੀਰ ਪੈਗੰਬਰ ਗੁਰੂ ਆਊਗਾ ਤੇ ਉਹ ਸਾਡੀ ਆ ਕੇ ਇੱਥੇ ਮਦਦ ਕਰਕੇ ਜਾਊਗਾ, ਨਹੀਂ ਕਰਨੀ। ਆਪ ਹੀ ਆ ਤੁਸੀਂ ਤੇ ਆਪਣੇ ਆਪ ਨੂੰ ਹੀ ਤਿਆਰ ਬਰ ਤਿਆਰ ਹੋ ਕੇ ਰੱਖੋ ਵੀ ਤੁਹਾਡੇ ਵੱਲ ਅੱਖ ਚੱਕ ਕੇ ਝਾਕ ਵੀ ਨਾ ਸਕੇ ਕੋਈ। ਮਹਾਰਾਜ ਪੰਜ ਪਿਆਰੇ ਸਾਹਿਬਾਨ ਨੂੰ ਸਾਹਮਣੇ ਬਿਰਾਜਮਾਨ ਕਰਕੇ ਇਸ ਇਹ ਵਿਧੀ ਨਾਲ ਅੰਮ੍ਰਿਤ ਛਕਾ ਰਹੇ ਨੇ ਤੇ ਪੰਜੇ ਪਿਆਰੇ ਤਿਆਰ ਬਰ ਤਿਆਰ ਹੋ ਕੇ ਪੰਡਾਲ ਦੇ ਸਾਹਮਣੇ ਸੁਸ਼ੋਭਿਤ ਨੇ। ਤੇ ਮਹਾਰਾਜ ਫਿਰ ਕਹਿੰਦੇ ਆ ਵੀ ਮੈਂ ਵੀ ਅੰਮ੍ਰਿਤ ਛਕਣਾ ਤੁਹਾਡੇ ਤੋਂ। ਦੇਖੋ ਕਹਿੰਦੇ ਆ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵੀ ਕਿਹੋ ਜਿਹਾ ਗੁਰੂ ਹੋਇਆ ਸਾਡਾ ਵੀ ਜਿਹਨੇ ਆ- ਜਿਹੜਾ ਅੰਮ੍ਰਿਤ ਦੇਣ ਵਾਲਾ ਅੰਮ੍ਰਿਤ ਦਾ ਦਾਤਾ ਉਹ ਕਹਿੰਦਾ ਮੈਨੂੰ ਵੀ ਅੰਮ੍ਰਿਤ ਦਿਓ। ਪੰਜ ਪਿਆਰਿਆਂ ਸਾਹਿਬਾਨ ਦੀ ਪਤਾ ਹੋਣਾ ਚਾਹੀਦਾ ਸਾਨੂੰ ਪਰਿਭਾਸ਼ਾ ਵੀ ਕਿੱਡੀ ਵੱਡੀ ਆ, ਵੀ ਪੰਜ ਪਿਆਰਿਆਂ ਦਾ ਰੁਤਬਾ ਕੋਈ ਛੋਟਾ ਜਿਹਾ ਰੁਤਬਾ ਨਹੀਂ। ਗੁਰੂ ਸਾਹਿਬ ਜੀ ਦਾ ਦਰਬਾਰ ਸਜਦਾ ਸੀ, ਪੰਜ ਪਿਆਰੇ ਮਹਾਰਾਜ ਦੇ ਨਾਲ ਸਜਦੇ ਸੀਗੇ।
ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ, ਇਹ ਪੰਜ ਪਿਆਰੇ ਸਾਹਿਬਾਨ ਨੇ ਜਿਹੜੇ ਮਹਾਰਾਜ ਦੇ ਸਾਹਮਣੇ ਬਿਰਾਜਮਾਨ ਹੁੰਦੇ ਸੀ, ਐਂ ਜਿਵੇਂ ਅੱਜ ਗੁਰੂ ਸਾਹਿਬਾਨ ਪ੍ਰਕਾਸ਼ਵਾਨ ਹੁੰਦੇ ਨੇ। ਇਹ ਸਵਰੂਪ ਸੀਗਾ ਸੰਗਤ ਦਾ। ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ। ਪੰਚ ਹੀ ਪ੍ਰਵਾਨ ਕੀਤੇ ਨੇ ਤੇ ਪੰਜੇ ਹੀ ਪ੍ਰਧਾਨ ਨੇ। ਮਹਾਰਾਜ ਫਿਰ ਇਹ ਅੰਮ੍ਰਿਤ ਦੀ ਵਿਧੀ ਕਰਦੇ ਨੇ, ਫਿਰ ਆਪ ਅੰਮ੍ਰਿਤ ਛਕਦੇ ਨੇ ਉਹਨਾਂ ਤੋਂ। ਤੇ ਉਹ ਕਹਿੰਦੇ ਵੀ ਗੁਰੂ ਸਾਹਿਬ ਜੀ ਤੁਸੀਂ ਤਾਂ ਸਾਡਾ ਸੀਸ ਮੰਗਿਆ, ਅਸੀਂ ਤੁਹਾਨੂੰ ਸੀਸ ਦਿੱਤਾ, ਅਸੀਂ ਗੁਰੂ ਤੋਂ ਮੰਗ ਨਹੀਂ ਸਕਦੇ, ਪਰ ਗੁਰੂ ਸਾਹਿਬਾਨ ਦੇਖੋ ਮਹਾਰਾਜ ਕੀ ਦੇ ਰਹੇ ਨੇ ਖਾਲਸੇ ਨੂੰ। ਉਹ ਕਹਿੰਦੇ ਮੈਂ ਤੁਹਾਨੂੰ ਸਰਬੰਸ ਦਿੱਤਾ। ਤੇ ਮਹਾਰਾਜ ਨੇ ਸਰਬੰਸ ਵਾਰ ਕੇ ਕਿਹਾ ਵੀ ਵੀ ਮੈਂ ਤਾਂ ਕਿਸ਼ਤਾਂ ਨਾਲ ਕਰਜ਼ਾ ਉਤਾਰਿਆ ਵਾ ਆਪਣੇ ਪੰਥ ਦਾ। ਇੰਨਾ ਪਿਆਰ ਕੀਤਾ ਮਹਾਰਾਜ ਨੇ। ਪੰਜ ਪਿਆਰੇ ਸਾਹਿਬਾਨ ਨੂੰ ਇਹ ਬਚਨ ਕੀਤਾ ਵੀ ਇਹ ਸਰਬੰਸ ਵਾਰ ਦੂੰਗਾ, ਇਹ ਬਚਨ ਆ ਮੇਰਾ। ਤੇ ਮਹਾਰਾਜ ਨੇ ਫਿਰ ਜਦੋਂ ਇਹ ਇਹ ਵਿਸਾਖੀ ਦੇ ਦਿਨ ਦੀ ਗੱਲ ਆ ਜੀ, ਅੱਜ ਪਤਾ ਲੱਗੂਗਾ ਸੰਸਾਰ ਨੂੰ ਵੀ ਵਿਸਾਖੀ ਵਾਲੇ ਦਿਨ ਹੋਇਆ ਕੀ ਸੀ। ਉਸ ਦਿਨ ਖਾਲਸੇ ਦਾ ਜਨਮ ਹੋਇਆ ਸੀ। ਖਾ ਕਹਿੰਦੇ ਵੀ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਇਹ ਪ੍ਰਗਟ ਹੋਇਆ। ਤੇ ਜਿਹੜੀ ਚੀਜ਼ ਪ੍ਰਗਟ ਹੋਵੇ ਉਹਦਾ ਕਦੇ ਖਤਮ ਨਹੀਂ ਹੋ ਸਕਦਾ। ਤੇ ਇਸ ਕਰਕੇ ਆਪਾਂ ਹਮੇਸ਼ਾ ਨੂੰ ਖਾਲਸਾ ਸਾਜਨਾ ਦਿਵਸ ਮਨਾਵਾਂਗੇ ਹੀ, ਇਹਦਾ ਕਦੇ ਐਂਡ ਨਹੀਂ ਆਉਣਾ। ਆਪਾਂ ਚਲੇ ਜਾਵਾਂਗੇ ਦੁਨੀਆ ਤੋਂ ਗਾਂਹ, ਪਤਾ ਨਹੀਂ ਕਿੰਨੇ ਆਉਣਗੇ ਕਿੰਨੇ ਜਾਣਗੇ, ਪਰ ਵਿਸਾਖੀ ਖਾਲਜਾ ਖਾਲਸਾ ਸਾਜਨਾ ਦਿਵਸ ਆਈ ਸਜਣਾ। ਉਵੇਂ ਜੈਕਾਰੇ ਪੰਡਾਲ ਸਜਣਗੇ, ਦਰਬਾਰ ਸਜਣਗੇ, ਕਿਉਂ ਕਰਕੇ ਇਹ ਪ੍ਰਗਟ ਹੋਇਆ ਪਰਮਾਤਮਾ ਦੀ ਮੌਜ ਵਿੱਚ। ਅੱਜ ਕੱਲ੍ਹ ਡਰ ਜਾਂਦੇ ਨੇ ਵੀ ਸਿੱਖੀ ਨੂੰ ਪਤਾ ਨਹੀਂ ਕੀ ਹੋ ਜਾਣਾ, ਆਪਣੇ ਤੇ ਸਿੱਖੀ ਨਹੀਂ ਖੜ੍ਹੀ। ਮਹਾਰਾਜ ਕਹਿੰਦੇ ਵੀ ਤਾਂ ਸਾਧ ਦਾ ਥੜਾ ਇੱਕ ਗਿਆ ਇੱਕ ਖੜ੍ਹਾ, ਇਹ ਗੁਰਬਾਣੀ 'ਚ ਤੁਕ ਨਹੀਂ ਆਉਂਦੀ। ਇਹ ਵੈਸੇ ਮਹਾਂਪੁਰਸ਼ ਗੱਲ ਕਰਦੇ ਹੁੰਦੇ ਆ ਵੀ ਇਹ ਤਾਂ ਉਹ ਥੜਾ, ਸਾਧ ਦਾ ਥੜਾ ਇੱਕ ਗਿਆ ਇੱਕ ਖੜ੍ਹਾ, ਇੱਥੇ ਤਾਂ ਆਈ ਜਾਣਾ ਅਤੇ ਸਭ ਨੇ ਜਾਈ ਜਾਣਾ।
ਹੂੰ
ਕਿਸੇ ਬਿਨਾਂ ਜੇ ਮੈਂ ਕਹਿੰਦਾ ਇੱਥੇ ਮੇਰੇ ਬਿਨਾਂ ਸੇਵਾ ਨਹੀਂ ਹੋਣੀ, ਕੱਖ ਸਭ ਕੁਛ ਹੋਈ ਜਾਣਾ। ਇਹ ਤਾਂ ਚੰਗੇ ਕਰਮ ਨੇ, ਮਹਾਰਾਜ ਨੇ ਆਪਾਂ ਨੂੰ ਇਹ ਸੇਵਾ ਬਖਸ਼ਤੀ, ਚੰਗੇ ਕਰਮ ਆਪਾਂ ਨੂੰ ਬਖਸ਼ਤੇ, ਨਹੀਂ ਉਹ ਆਪਾਂ ਨੂੰ ਕਿਤੇ ਵੀ ਖੜ੍ਹਾ ਸਕਦਾ, ਉਹਦੇ ਵਿੱਚ ਏਡੀ ਬਰਕਤ ਆ। ਮਹਾਰਾਜ ਨੇ ਪੰਜ ਪਿਆਰੇ ਸਜਾਉਣ ਤੋਂ ਬਾਅਦ 'ਚ, ਅੰਮ੍ਰਿਤ ਛਕਣ ਤੋਂ ਬਾਅਦ 'ਚ ਫਿਰ ਬਹੁਤ ਜਿੰਨੀ ਵੀ ਸੰਗਤ ਆਈ ਸੀ ਅਤੇ ਬਾਕੀ ਵੀ ਸਾਰੀ ਸੰਗਤ ਨੇ ਅੰਮ੍ਰਿਤ ਛਕਿਆ। ਅਤੇ ਪਰ ਉਦੋਂ ਨੂੰ ਮਹਾਰਾਜ ਨੂੰ ਕਹਿੰਦੇ ਕਹਿੰਦੇ ਪੰਜ ਪਿਆਰੇ ਸਾਜੇ, ਮਹਾਰਾਜ ਨੂੰ ਕਹਿੰਦੇ ਜਦੋਂ ਗੁਰੂ ਸਾਹਿਬ ਨੇ ਅੰਮ੍ਰਿਤ ਛਕਾਤਾ, ਕਹਿੰਦੇ ਗੁਰੂ ਸਾਹਿਬ ਜੀ ਹੁਣ ਹੋਰ ਸੀਸ ਦੀ ਲੋੜ ਹੈਗੀ ਆ? ਮਹਾਰਾਜ ਕਹਿੰਦੇ ਨਹੀਂ, ਮੈਨੂੰ ਭਾਈ ਪੰਜ ਹੀ ਚਾਹੀਦੇ ਸੀ, ਹੁਣ ਤਾਂ ਸਾਰੇ ਹੀ ਉੱਠ ਖੜਨਗੇ।
ਹੂੰ
ਮ- ਉਦੋਂ ਸੀ ਨਾ ਜਦੋਂ ਪਹਿਲਾ ਸੀਸ ਮੰਗਿਆ ਸੀ, ਜਦੋਂ ਪਤਾ ਸੀ ਵੀ ਮੌਤ ਆ, ਮੇਰਾ ਸੀਸ ਵੱਢ ਦੇਣਾ ਗੁਰੂ ਨੇ ਜਾ ਕੇ, ਫੇਰ ਬੰਦੇ ਦੀ ਬਿਰਤੀ ਬਦਲ ਜਾਂਦੀ, ਉੱਥੇ ਜਾ ਕੇ ਬੰਦਾ ਧਰਮ ਕਰਮ ਸਭ ਸ਼ਰਮ ਭੁੱਲ ਜਾਂਦਾ ਜਿੱਥੇ ਮੌਤ ਆਉਂਦੀ ਹੈ ਬੰਦੇ ਦੇ ਸਾਹਮਣੇ।
ਹੂੰ
ਸੋ ਮਹਾਰਾਜ ਨੇ ਇਸ ਦੇਸ਼ ਨੂੰ ਫੇਰ ਜਾ ਕੇ ਮਹਾਰਾਜ ਨੇ ਜੰਜੀਰਾਂ ਚੋਂ ਲਾਹਿਆ, ਫਿਰ ਤਿਆਰ ਬਰ ਤਿਆਰ ਹੋਏ ਨੇ। ਤੇ ਫਿਰ ਤੁਸੀਂ ਇਤਿਹਾਸ ਚੱਕ ਕੇ ਵੇਖ ਲਓ, ਇਹੋ ਜਿਹਾ ਕੋਈ ਦਿਨ ਨਹੀਂ ਸੀ ਜਿੱਦੇ ਆਪਣੇ ਸਨਾਤਨ ਧਰਮ ਦੇ ਹਿੰਦੂ ਵੀਰਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ ਖੂਨ ਨਹੀਂ ਡੁੱਲਿਆ ਇਸ ਧਰਤੀ 'ਤੇ। ਇਹ ਖਾਲਸਾ ਸਜਿਆ ਮਹਾਰਾਜ ਨੇ ਵਿੱਚੋਂ ਹੀ ਤਿਆਰ ਬਰ। ਇਹ ਹੁਣ ਜਿੰਨੇ ਵੀ ਪਰਿਵਾਰ ਆ ਕਿਤੇ ਹੋਰੋਂ ਤਾਂ ਨਹੀਂ ਦੇਸ਼ ਚੋਂ ਚੱਲ ਕੇ ਆਏ ਸੀ, ਜਿੰਨੇ ਵੀ ਸਿੰਘ ਸਜੇ ਨੇ ਤਿਆਰ ਬਰ ਤਿਆਰ ਹੋਏ ਨੇ, ਦੇਸ਼ ਤਾਂ ਇਹੀ ਸੀ ਨਾ।
ਹੂੰ
ਇਸ ਹਿੰਦੁਸਤਾਨ ਦੇਸ਼ ਤਾਂ ਇੰਡੀਆ ਹੀ ਆ ਨਾ, ਸ਼ਹਾਦਤਾਂ ਤਾਂ ਇਸ ਦੇਸ਼ ਨੂੰ ਖੁਸ਼ ਰੱਖਣ ਵਾਸਤੇ ਕੀਤੀਆਂ ਮਹਾਰਾਜ ਨੇ। ਮਹਾਰਾਜ ਕਹਿੰਦੇ ਵੀ ਜੇ ਨਿਆਰੇ 'ਚ ਰਹੂਗਾ ਮਰਿਆਦਾ 'ਚ ਤਾਂ ਮੈਂ ਸਾਰਾ ਹੀ ਤਪ ਤੇਜ ਦੇ ਦੂੰਗਾ ਆਪਦੇ ਖਾਲਸੇ ਨੂੰ, ਪਰ ਜੇ ਇਹ ਰੀਤ ਉਹੋ ਜਿਹੀ ਕਰੂਗਾ ਪੁੱਠੀ ਤਾਂ ਫਿਰ ਮੈਂ ਨਹੀਂ ਪ੍ਰਤੀਤ ਕਰਦਾ ਇਹਦੀ। ਸੋ ਆਪਾਂ ਨੂੰ ਮਹਾਰਾਜ ਦੀ ਰਹਿਣੀ 'ਚ ਰਹਿਣਾ ਸਿੱਖ ਗਏ, ਇੱਕ ਨਿਸ਼ਾਨ ਸਾਹਿਬ ਦੇ ਥੱਲੇ ਚੱਲੀਏ ਅਤੇ ਖਾਲਸਾ ਸਾਜਨਾ ਦਿਵਸ ਮਨਾਈਏ ਅਤੇ ਖਾਲਸੇ ਸਜੀਏ, ਫੇਰ ਹੀ ਖਾਲਸਾ ਸਾਜਨਾ ਦਿਵਸ ਆ। ਹੋਲੇ ਮਹੱਲੇ 'ਤੇ ਜਾਂਦੇ ਹੋ, ਅਰਦਾਸ ਕਰਕੇ ਆਇਆ ਕਰੋ, ਅਗਲੀ ਵਾਰੀ ਆਈਏ ਮਹਾਰਾਜ ਅਸੀਂ ਸਰੂਪ ਪ੍ਰਕਾਸ਼ ਕਰਕੇ ਆਈਏ, ਅਸੀਂ ਬਾਣੀ ਪੜ੍ਹਨ ਲੱਗ ਗਏ, ਅਸੀਂ ਗੁਰੂ ਵਾਲੇ ਬਣ ਗਏ ਅਤੇ ਜਿਹੜਾ ਮਹਾਰਾਜ ਨੇ ਸਾਜਿਆ ਸੀ ਖਾਲਸਾ।